Rabta Punjab ਦੇ ਸਾਰੇ ਦਰਸ਼ਕਾਂ ਦਾ ਸਵਾਗਤ। ਮੈਂ ਦਰਸ਼ਨ ਸਿੰਘ ਖੋਖਰ। ਅੱਜ ਗੱਲ ਕਰਾਂਗੇ ਕਿਸਾਨੀ ਅੰਦੋਲਨ ਨਾਲ ਜੁੜੀ ਹੋਈ। ਅਸਲ ਦੇ ਵਿੱਚ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਵੱਲੋਂ ਪਹਿਲੀ ਸੱਦਾ ਦਿੱਤਾ ਗਿਆ ਸੀਗਾ ਕਿ ਦਿੱਲੀ ਵੱਲ ਕੂਚ ਕਰਨਾ ਹੈ ਤੇ ਜੰਤਰ ਮੰਤਰ ਤੇ ਧਰਨਾ ਦੇਣਾ ਹੈ, ਪਰ ਨਾਲ ਅੱਜ ਜਿਸ ਤਰ੍ਹਾਂ ਦੀਆਂ ਸਰਗਰਮੀਆਂ ਕਿਸਾਨਾਂ ਦੇ ਵੇਖਣ ਨੂੰ ਮਿਲੀਆਂ, ਉਹ ਤੋਂ ਇਹ ਸਪਸ਼ਟ ਨਜ਼ਰ ਆਇਆ ਕਿ ਕਿਸਾਨ ਪੱਕੇ ਮੋਰਚੇ ਦੀ ਤਿਆਰੀ ਕਰਕੇ ਚੱਲੇ ਹੋਏ ਨੇ। ਉਹਨਾਂ ਦਾ ਕਿਸਾਨਾਂ ਦਾ ਇਹ ਕਹਿਣਾ ਕਿ 6-6 ਮਹੀਨੇ ਦਾ ਰਾਸ਼ਨ ਉਹ ਨਾਲ ਲੈ ਕੇ ਚੱਲ ਰਹੇ ਨੇ ਤੇ ਆਪਣੀਆਂ ਮੰਗਾਂ ਮਨਵਾ ਕੇ ਹੀ ਵਾਪਸ ਆਉਣਗੇ, ਕਿਉਂਕਿ ਪਹਿਲਾਂ ਵੀ ਜੋ ਕਿਸਾਨ ਅੰਦੋਲਨ ਦਿੱਲੀ ਦੀਆਂ ਬਰੂਹਾਂ ਤੇ ਚੱਲਿਆ ਸੀ, ਉਦੋਂ ਬਹੁਤ ਸਾਰੇ ਵਾਅਦੇ ਕੀਤੇ ਸੀ ਕੇਂਦਰ ਸਰਕਾਰ ਨੇ, ਪਰ ਉਹ ਮੰਗਾਂ ਜਿਹੜੀਆਂ ਨੇ ਅਜੇ ਤੱਕ ਲਾਗੂ ਨਹੀਂ ਕੀਤੀਆਂ ਗਈਆਂ, ਮੰਗਾਂ ਮੰਨ ਤਾਂ ਲਈਆਂ ਸਨ, ਜਿਸ ਕਾਰਨ ਕਿਸਾਨ ਆਗੂਆਂ ਦੇ ਵਿੱਚ ਇਸ ਗੱਲ ਦਾ ਰੋਸ ਹੈ ਕਿ ਸਰਕਾਰ ਵਾਅਦਾ ਕਰਕੇ ਮੁੱਕਰ ਗਈ ਹੈ। ਅੱਜ ਭਾਵੇਂ ਤਿੰਨ ਕੇਂਦਰੀ ਮੰਤਰੀਆਂ ਨਾਲ ਕਿਸਾਨ ਆਗੂਆਂ ਦੀ ਮੀਟਿੰਗ ਚੱਲ ਰਹੀ ਹੈ, ਪਰ ਨਾਲ ਐਮਪੀ ਦੇ ਵਿੱਚ ਬਹੁਤ ਸਾਰੇ ਕਿਸਾਨ ਗ੍ਰਿਫਤਾਰ ਕੀਤੇ ਗਏ ਨੇ। ਪੰਜਾਬ ਦੇ ਵੱਖ-ਵੱਖ ਹਿੱਸਿਆਂ ਤੋਂ ਕਿਸਾਨ ਦਿੱਲੀ ਜਾਣ ਲਈ ਤਿਆਰ ਨੇ, ਪਰ ਉਹਨਾਂ ਦੇ ਅੱਗੇ ਰੋਕਾਂ ਡਾਹ ਦਿੱਤੀਆਂ ਗਈਆਂ ਨੇ ਹਰਿਆਣੇ ਵੱਲੋਂ। ਆਮ ਲੋਕ ਬਹੁਤ ਸਾਰੇ ਪਰੇਸ਼ਾਨ ਨੇ। ਇੱਕ ਇਹ ਵੀ ਖਬਰ ਆਈ ਆ ਕਿ ਹਰਿਆਣਾ ਦੇ ਵਿੱਚ ਇੱਕ ਪਿੰਡ ਦੇ ਵਿੱਚ ਵਿਆਹ ਸੀ, ਪੰਜਾਬ ਵੱਲੋਂ ਲੋਕਾਂ ਨੇ ਜਾਣਾ ਸੀ ਵਿਆਹ ਦੇ ਵਿੱਚ, ਪਰ ਉੱਥੇ ਪਹੁੰਚ ਨਹੀਂ ਸਕੇ ਤੇ ਲੋਕਾਂ ਦੀਆਂ ਜਿਹੜੀਆਂ ਖੁਸ਼ੀਆਂ ਨੇ, ਖੁਸ਼ੀਆਂ ਖੇੜਿਆਂ ਦਾ ਮਾਹੌਲ ਉਹ ਵਿੱਚੇ ਰਹਿ ਗਿਆ। ਸੋ ਗੱਲ ਸ਼ੁਰੂ ਕਰਦੇ ਹਾਂ, ਮੇਰੇ ਨਾਲ ਨੇ ਐਡਵੋਕੇਟ ਉਪਜੀਤ ਸਿੰਘ ਬਰਾੜ, ਜੋ ਪਹਿਲਾਂ ਕਿਸਾਨ ਅੰਦੋਲਨ ਦੇ ਵਿੱਚ ਰਹੇ ਨੇ ਤੇ ਹੁਣ ਪੇਸ਼ੇ ਵਜੋਂ ਵਕੀਲ ਨੇ। ਇਹਨਾਂ ਨਾਲ ਗੱਲ ਕਰਦੇ ਹਾਂ ਕਿ ਸਰਕਾਰ, ਹਰਿਆਣਾ ਸਰਕਾਰ ਦਾ ਖੋਟ ਕੀ ਹੈ, ਕਿਉਂਕਿ ਸਾਰਾ ਨਜ਼ਲਾ ਹੁਣ ਹਰਿਆਣਾ ਸਰਕਾਰ ਤੇ ਝੜੇਗਾ, ਕਿਸਾਨਾਂ ਦਾ ਵੀ ਤੇ ਆਮ ਲੋਕਾਂ ਦਾ ਵੀ। ਬਰਾੜ ਸਾਹਿਬ, ਸਵਾਗਤ ਹੈ ਤੁਹਾਡਾ।
ਖੋਖਰ ਸਾਹਿਬ, ਰਾਬਤਾ ਪੰਜਾਬ ਨੂੰ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਤੇ ਤੁਹਾਨੂੰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਕੀ ਕਹਿਣਾ ਚਾਹੋਗੇ ਬਰਾੜ ਸਾਹਿਬ, ਹਰਿਆਣਾ ਸਰਕਾਰ ਕੁਝ ਜ਼ਿਆਦਾ ਹੀ ਮਤਲਬ ਆ ਗਈ, ਜਿਸ ਤਰ੍ਹਾਂ ਪਹਿਲਾਂ ਭਜਨ ਲਾਲ ਸੀਗੇ ਜਦੋਂ ਸੀਐਮ, ਏਸ਼ੀਅਨ ਗੇਮਾਂ ਵੇਲੇ ਸਿੱਖਾਂ ਨੂੰ ਰੋਕਿਆ ਗਿਆ ਸੀ, ਹੁਣ ਇਸ ਤਰ੍ਹਾਂ ਦੀਆਂ ਰੋਕਾਂ ਲਗਾ ਦਿੱਤੀਆਂ, ਇੱਥੋਂ ਤੱਕ ਕਿ ਕੰਕਰੀਟ ਦਾ ਜਿਹੜਾ ਸੀਮੈਂਟ ਹੈ ਉਹ ਵੀ ਵਿਛਾ ਦਿੱਤਾ ਥੱਲੇ ਕਿ ਰੋਕਾਂ ਮਜ਼ਬੂਤ ਹੋ ਜਾਣ। ਜਿਹੜਾ ਆਪਾਂ ਮਟੀਰੀਅਲ ਲੈਂਟਰ ਤੇ ਪਾਉਂਦੇ ਹਾਂ ਉਹ ਰੋਡ ਦੇ ਉੱਤੇ ਪਾ ਦਿੱਤਾ ਗਿਆ ਤਾਂ ਕਿ ਕਿਸਾਨ ਨਾ ਪਹੁੰਚ ਸਕਣ, ਤੇ ਕਿੱਲ ਵੱਡੀ ਪੱਧਰ ਤੇ ਵਿਛਾ ਦਿੱਤੇ ਗਏ ਨੇ। ਇੱਥੋਂ ਤੱਕ ਜੋ ਘੱਗਰ ਵਾਲਾ ਜਿਹੜਾ ਰਸਤਾ ਹੈ, ਵਿੱਚੋਂ ਲੋਕ ਪਾਣੀ ਵਿੱਚ ਦੀ ਲੰਘਦੇ ਸਨ, ਉਹ ਵੀ ਬੰਦ ਕਰਤਾ। ਬਹੁਤ ਸਾਰੀਆਂ ਰੋਡ 'ਚ ਪੱਟ ਦਿੱਤੀਆਂ ਗਈਆਂ ਨੇ ਕਿ ਟਰੈਕਟਰ ਇੱਥੋਂ ਨਾ ਲੰਘ ਸਕਣ। ਪਰ ਇਹ ਵੀ ਜੋ ਦੇਖਣ ਨੂੰ ਆ ਰਿਹਾ ਸੋਸ਼ਲ ਮੀਡੀਆ ਰਾਹੀਂ ਕਿ ਕਿਸਾਨ ਪੂਰਾ ਤਰ੍ਹਾਂ ਡਟ ਗਏ ਨੇ, ਜੇਸੀਬੀ ਮਸ਼ੀਨਾਂ ਉਹਨਾਂ ਨੇ ਵੀ ਤਿਆਰ ਕੀਤੀਆਂ ਨੇ ਕਿ ਰੋਕਾਂ ਜਿਵੇਂ ਲਗਾਈਆਂ ਗਈਆਂ ਨੇ ਉਵੇਂ ਅਸੀਂ ਹਟਾ ਸਕਦੇ ਹਾਂ। ਤੁਹਾਡਾ ਕੀ ਕਹਿਣਾ ਕਿ ਹਰਿਆਣਾ ਸਰਕਾਰ ਨੂੰ ਇਹ ਹੱਕ ਕਿਹਨੇ ਦਿੱਤਾ ਕਿ ਸੜਕਾਂ ਰੋਕ ਦਿਓ, ਆਪਣੇ ਲੋਕਾਂ ਨੂੰ ਤੰਗ ਪਰੇਸ਼ਾਨ ਕਰੋ?
ਖੋਖਰ ਸਾਹਿਬ, ਜਿਵੇਂ ਤੁਸੀਂ ਦੱਸਿਆ, ਭਜਨ ਲਾਲ ਸਰਕਾਰ ਨੇ 1982 ਦੇ ਵਿੱਚ ਏਸ਼ੀਆਡ ਖੇਡਾਂ ਸਮੇਂ ਇੱਥੇ ਕੇਵਲ ਪੰਜਾਬ ਦੇ ਸਿੱਖਾਂ ਤੇ ਰੋਕਾਂ ਲਾਈਆਂ ਸੀਗੀਆਂ, ਪੰਜਾਬ ਦੇ ਕਿਸੇ ਵੀ ਸਿੱਖ ਨੂੰ ਜਾਣ ਨਹੀਂ ਦੇ ਰਿਹਾ ਸੀਗਾ, ਉਹਨਾਂ ਨੂੰ ਬੁਰੀ ਤਰ੍ਹਾਂ ਜਲੀਲ ਕੀਤਾ ਜਾਂਦਾ ਸੀਗਾ। ਪਰ ਬੀਜੇਪੀ ਸਰਕਾਰ ਨੇ, ਖਾਸ ਤੌਰ ਤੇ ਇੱਥੋਂ ਦੀ ਖੱਟੜ ਸਰਕਾਰ ਨੇ, ਕੇਂਦਰ ਸਰਕਾਰ ਦੀ ਸ਼ਹਿ ਤੇ ਜਿਵੇਂ ਪੰਜਾਬ ਦੀ ਬੈਰੀਕੇਡਿੰਗ ਕੀਤੀ ਆ ਤੇ ਜਿਸ ਤਰ੍ਹਾਂ ਇਹਨਾਂ ਨੇ ਇਹ ਬੈਰੀਕੇਡਿੰਗ ਵੀ 7 ਲੇਅਰ 'ਚ ਐਸੀ ਕੀਤੀ ਹੈ ਜਿਹੀ ਜੀ ਕਿ ਆਰਮੀ ਵੀ ਜਿਹੜਾ ਬਾਰਡਰ ਪਾਕਿਸਤਾਨ ਦੇ ਨਾਲ ਆ ਉਹਦੇ ਵਿੱਚ ਵੀ ਨਹੀਂ ਹੁੰਦੀ। ਤੇ ਜਿਵੇਂ ਸੜਕਾਂ ਤੇ ਇਹਨਾਂ ਨੇ ਕਿੱਲਾਂ ਵਿਛਾਈਆਂ ਤੇ ਨਹਿਰਾਂ ਪੱਟੀਆਂ, ਉਹ ਤੋਂ ਤਾਂ ਇਹ ਲੱਗ ਰਿਹਾ ਵੀ ਇਹ ਪੰਜਾਬ ਨੂੰ ਕੁਛ ਵੱਖਰੇ ਦੇਸ਼ ਦੇ ਵਜੋਂ ਟਰੀਟ ਕਰ ਰਹੇ ਆ, ਉਹਨੂੰ ਆਪਣਾ ਹਿੱਸਾ ਨਹੀਂ ਮੰਨ ਰਹੇ। ਤੇ ਉਹ ਜਿਹੜੀ ਸ਼ਾਹ ਮੁਹੰਮਦ ਦੀ ਗੱਲ ਆ ਨਾ, ਜੰਗ ਹਿੰਦ ਪੰਜਾਬ ਦਾ ਹੋਣ ਲੱਗਾ, ਪਾਤਸ਼ਾਹੀ ਤੋਂ ਫੌਜਾਂ ਦੋਵੇਂ ਭਾਰੀਆਂ ਨੇ, ਉਹ ਜਿਹੜੀ ਗੱਲ ਆ ਅੱਜ ਇੱਥੇ ਢੁਕਣ ਲੱਗ ਗਈ ਕਿ ਇਸ ਤਰ੍ਹਾਂ ਸਾਰੇ ਪਾਸੇ ਪੰਜਾਬ ਦੇ ਨਾਲ ਜਿੱਥੇ ਜਿੱਥੇ ਵੀ ਬਾਰਡਰ ਲੱਗ ਰਿਹਾ ਹਰਿਆਣੇ ਦਾ, ਉੱਥੇ ਹੀ ਇਹਨਾਂ ਨੇ ਕਿੱਲਾਂ ਲਾ ਕੇ ਬੜੀ ਬੜੀ ਕੰਕਰੀਟਾਂ ਕੱਢ ਕਰਕੇ ਜਿਵੇਂ ਬਹੁਤ ਜ਼ਿਆਦਾ ਕਿਸਾਨ ਟੈਂਕ, ਤੋਪਾਂ, ਅਸਲੇ ਦੇ ਨਾਲ ਕਿਸੇ ਦੁਸ਼ਮਣ ਦੇਸ਼ ਦੇ ਵਿੱਚ ਦਾਖਲ ਹੋ ਰਹੇ ਹਨ। ਇਹ ਖੋਖਰ ਸਾਹਿਬ ਫੰਡਾਮੈਂਟਲ ਰਾਈਟ ਦੀ ਬਹੁਤ ਉਲੰਘਣਾ ਹੈ, ਕਿਉਂਕਿ ਖਾਲੀ ਕਿਸਾਨ ਨਹੀਂ ਉੱਥੇ ਜਾ ਰਹੇ, ਉੱਥੇ ਬੱਚਿਆਂ ਨੇ ਵੀ ਜਾਣਾ ਹੈ, ਉੱਥੇ ਬਿਮਾਰਾਂ ਨੇ ਵੀ ਜਾਣਾ ਹੈ। ਕੱਲ੍ਹ ਦੀ ਗੱਲ ਦੱਸ ਰਿਹਾ, ਇਹ ਕੱਲ੍ਹ ਹੀ ਇੱਕ ਐਂਬੂਲੈਂਸ ਵਾਲਾ ਜਿਹੜਾ ਨਾ ਪਹੁੰਚਣ ਕਰਕੇ ਉਹਦੇ ਮਰੀਜ਼ ਦੀ ਡੈਥ ਹੋ ਗਈ, ਸਮੇਂ ਸਿਰ ਉਹਨਾਂ ਨੂੰ ਸਹਾਇਤਾ ਨਹੀਂ ਮਿਲ ਸਕੀ ਇਹਨਾਂ ਦੀ ਰੁਕਾਵਟਾਂ ਕਰਕੇ ਉੱਥੇ। ਤੇ ਉੱਥੇ ਜਿਹੜੇ ਪੜ੍ਹਨ ਲਿਖਣ ਵਾਲੇ ਆ, ਜਿਨ੍ਹਾਂ ਦੇ ਟੈਸਟ ਆ, ਜਿਨ੍ਹਾਂ ਨੇ ਬਰਾਤਾਂ ਜਾਣਾ, ਆਮ ਨਾਗਰਿਕ, ਚਾਹੇ ਉਹ ਦੁਕਾਨਦਾਰ ਆ, ਚਾਹੇ ਕੋਈ ਰੇਹੜੀ ਵਾਲਾ, ਮਜ਼ਦੂਰ ਆ, ਸਾਰੇ ਹੈਰਾਨ ਹੋ ਰਹੇ। ਇਹ ਤਾਂ ਸਮੁੱਚੇ ਪੰਜਾਬ ਦੀ ਬੈਰੀਕੇਡਿੰਗ ਕਰੀ ਆ, ਇਕੱਲੀ ਕਿਸਾਨਾਂ ਦੀ ਨਹੀਂ ਕਰੀ। ਤੇ ਇਹਦੇ ਲਈ ਇਹਨਾਂ ਨੂੰ ਜਿੰਨੀ ਲਾਹਨਤਾਂ ਭੇਜੀਆਂ ਜਾ ਸਕਣ ਓਨੀਆਂ ਥੋੜ੍ਹੀਆਂ। ਔਰ ਮੈਂ ਇੱਕ ਗੱਲ ਦੱਸਾਂ, ਇਹ ਕਾਨੂੰਨਨ ਤੌਰ ਤੇ ਵੀ ਗਲਤ ਆ, ਕਿਉਂਕਿ ਨੈਸ਼ਨਲ ਹਾਈਵੇ ਨੂੰ ਇੱਦਾਂ ਪੱਟਣਾ ਇਹ ਕਾਨੂੰਨੀ ਜੁਰਮ ਆ। ਤੁਹਾਡੇ ਯਾਦ ਹੋਊਗਾ ਪਿਛਲੀਆਂ ਜਦੋਂ ਪਿੱਛੇ ਕਿਸਾਨੀ ਅੰਦੋਲਨ ਚੱਲਿਆ ਸੀਗਾ ਤਾਂ ਇਸੇ ਖੱਟੜ ਸਰਕਾਰ ਨੇ ਉਸ ਸਮੇਂ ਬੇਸ਼ਰਮੀ ਦੀਆਂ ਹੱਦਾਂ ਟੱਪ ਕੇ ਇਹਨੇ ਸੜਕਾਂ ਪੱਟ ਕੇ ਖਾਈਆਂ ਬਣਾ ਦਿੱਤੀਆਂ ਸੀਗੀਆਂ ਬਹੁਤ ਥਾਵਾਂ ਤੇ ਹਰਿਆਣੇ ਦੇ ਵਿੱਚ। ਤੇ ਉਹਦੇ ਬਾਰੇ ਫੇਰ ਹਾਈ ਕੋਰਟ ਦੇ ਵਿੱਚ ਇੱਕ ਪਟੀਸ਼ਨ ਪਈ ਸੀਗੀ, ਜਿਹਦੇ ਬਾਰੇ ਇਹਨਾਂ ਨੂੰ ਸਖਤ ਹਦਾਇਤਾਂ ਕੀਤੀਆਂ ਗਈਆਂ ਸੀਗੀਆਂ। ਤੇ ਉਹੀ ਇਹਨਾਂ ਨੇ ਜਿਹੜਾ ਤਰੀਕਾ ਇਸ ਵਾਰ ਫੇਰ ਵਰਤ ਲਿਆ, ਜਿਹੜਾ ਕਿ ਜਿੰਨਾ ਤੁਸੀਂ ਇਹਦੀ ਨਿੰਦਾ ਕਰ ਸਕੋ ਓਨਾ ਥੋੜ੍ਹਾ, ਕਿਉਂਕਿ ਮਨੁੱਖੀ ਅਧਿਕਾਰਾਂ ਦੇ ਨਾਲ ਕਾਨੂੰਨ ਦੀ ਵੀ ਉਲੰਘਣਾ ਹੈ। ਨੈਸ਼ਨਲ ਹਾਈਵੇ ਪੱਟਣ ਦਾ ਕੋਈ ਅਧਿਕਾਰ ਨਹੀਂ। ਜਦੋਂ ਅਸੀਂ ਨੈਸ਼ਨਲ ਹਾਈਵੇ ਰੋਕਣ ਤੇ ਅਸੀਂ ਪਰਚੇ ਦਰਜ ਕਰ ਸਕਦੇ ਹਾਂ ਕਿਸੇ ਆਮ ਮੁਜ਼ਾਹਰਾਕਾਰੀਆਂ ਦੇ ਧਰਨਾ ਤੇ, ਤਾਂ ਇਹ ਸਰਕਾਰਾਂ ਤੇ ਵੀ ਪਰਚਾ ਦੇਣਾ ਬਣਦਾ ਕੋਈ ਨੈਸ਼ਨਲ ਹਾਈਵੇ ਨੂੰ ਇਹ ਤਾਂ ਬਲੌਕ ਹੀ ਕਰਤਾ ਇਹਨਾਂ, ਉਹਨਾਂ ਨੂੰ ਡੈਮੇਜ ਕੀਤਾ ਇਹਨਾਂ ਨੇ, ਪ੍ਰਾਪਰਟੀ ਡੈਮੇਜ ਕੀਤੀ ਆ, ਪ੍ਰਾਪਰਟੀ ਡੈਮੇਜ ਕਰ ਰਹੇ ਆ ਨੈਸ਼ਨਲ ਹਾਈਵੇ ਨਾਲ। ਤੇ ਜਿਹੜੀ ਇਹ ਗੱਲ
ਇੱਕ ਗੱਲ ਸਮਝ ਹੈ ਉਹ ਇਹ ਹੈ ਕਿ ਇੱਕ ਪਾਸੇ ਤਾਂ ਇਸ ਤਰ੍ਹਾਂ ਦੀਆਂ ਰੋਕਾਂ ਲੱਗ ਰਹੀਆਂ ਨੇ, ਕਿਸਾਨਾਂ ਨੂੰ ਕਿਹਾ ਜਾ ਰਿਹਾ ਕਿ ਤੁਹਾਨੂੰ ਬਿਲਕੁਲ ਵੀ 1 ਇੰਚ ਥਾਂ ਤੇ ਹਰਿਆਣੇ ਦੀ ਤੇ ਆਉਣ ਨਹੀਂ ਦੇਣਾ, ਪਰ ਨਾਲ ਸਰਕਾਰ ਨੇ, ਕੇਂਦਰ ਸਰਕਾਰ ਨੇ ਮੀਟਿੰਗ ਵਾਸਤੇ ਇੱਕ ਰਾਹ ਖੁੱਲ੍ਹਾ ਰੱਖਿਆ, ਅੱਜ ਮੀਟਿੰਗ ਚੱਲ ਰਹੀ ਹੈ। ਫਿਰ ਕਿਸਾਨ ਆਗੂ ਨੂੰ ਸਟੈਂਡ ਨਹੀਂ ਲੈਣਾ ਚਾਹੀਦਾ ਸੀ ਕਿ ਰੋਕਾਂ ਤੁਸੀਂ ਲਾ ਰੱਖੀਆਂ ਨੇ, ਫਿਰ ਮੀਟਿੰਗ ਤੁਹਾਡੇ ਨਾਲ ਕਿਉਂ ਕਰੀਏ? ਉੱਥੇ ਕਿਤੇ ਨਾ ਕਿਤੇ ਚੁੱਕ ਖਾ ਗਏ ਨੇ, ਮਾਰ ਖਾ ਗਏ ਨੇ ਕਿਸਾਨਾਂ।
ਖੋਖਰ ਸਾਹਿਬ ਦੇਖੋ, ਇਹ ਮਸਲਾ 2 ਸਾਲ ਤੋਂ ਸੇਮ ਮਸਲੇ ਪੈਂਡਿੰਗ ਪਏ ਆ। 2 ਸਾਲ ਹੋ ਗਏ। ਜਦੋਂ ਇਹ ਕਿਸਾਨੀ ਮੋਰਚਾ ਖਤਮ ਹੋਇਆ ਸੀਗਾ, ਉਸ ਸਮੇਂ ਵੀ MSP ਦੀ ਮੰਗ ਤੇ ਬਹੁਤ ਸਾਰੀਆਂ ਜਥੇਬੰਦੀਆਂ ਚਾਹੁੰਦੀਆਂ ਸੀਗੀਆਂ ਵੀ MSP ਲਏ ਬਗੈਰ ਨਹੀਂ ਹਿੱਲਣਾ ਚਾਹੀਦਾ, ਪਰ ਉਹ ਕਿਵੇਂ ਮਾਰ ਖਾ ਗਏ, ਚਾਹੇ ਰਾਜਨੀਤਿਕ ਲਾਲਸਾ ਕਰਕੇ ਲਾ ਲਓ, ਕੁਝ ਹੋਰ ਕਾਰਨਾਂ ਕਰਕੇ ਉਹ ਮੋਰਚਾ ਛੱਡ ਬੈਠੇ। ਤੇ ਜਿਨ੍ਹਾਂ ਕਿਸਾਨਾਂ ਤੇ ਜਿਨ੍ਹਾਂ ਲੋਕਾਂ ਤੇ ਇਸ ਮੋਰਚੇ ਦੌਰਾਨ ਪਰਚੇ ਦਰਜ ਹੋਏ ਸੀਗੇ, ਉਹ ਵੀ ਵਾਪਸ ਨਹੀਂ ਲਏ ਗਏ। ਤੇ ਜਿਹੜੀ ਉਹ ਤੇ ਉਲਟ ਉਹਦੇ ਸਮੇਂ ਦੌਰਾਨ ਇਹ ਲਖੀਮਪੁਰ ਦੀ ਜਿਹੜੀ ਘਟਨਾ ਵਾਪਰੀ, ਜਿਹਦੇ 'ਚ ਕਿ ਕਿਸਾਨਾਂ ਨੂੰ ਦੈੜ ਦਿੱਤਾ ਗਿਆ ਮੰਤਰੀ ਦੇ ਮੁੰਡੇ ਵੱਲੋਂ, ਤੇ ਉਹ ਕਿਸਾਨਾਂ ਨੂੰ ਕੋਈ ਵੀ ਜਿਹੜਾ ਨਿਆਂ ਨਹੀਂ ਮਿਲਿਆ, ਬਲਕਿ ਉਸ ਤਰ੍ਹਾਂ ਮਜ਼ਾਕ ਬਣਾਇਆ ਗਿਆ ਵੀ ਜੇ ਉਹਦੀ ਜ਼ਮਾਨਤ ਦੇ ਵਿੱਚ ਤੁਸੀਂ ਰੁਕਾਵਟ ਪਾਓਗੇ ਤਾਂ ਤੁਹਾਡੀਆਂ ਵੀ ਜ਼ਮਾਨਤਾਂ ਨਹੀਂ ਹੋਣਗੀਆਂ, ਕਿਉਂਕਿ ਉਹਦੇ 'ਚ ਕੋਈ 2-3 ਬੰਦੇ ਉਹਨਾਂ ਦੇ ਵੀ ਮਾਰੇ ਗਏ ਸੀਗੇ ਜਦੋਂ ਭੀੜ ਦਾ ਨਾਲ ਮੁਕਾਬਲਾ ਹੋਇਆ। ਸੋ ਇਸ ਤਰ੍ਹਾਂ ਜਿਹੜਾ ਸਿਸਟਮ ਆ ਨਾ, ਹਰ ਪਾਸੇ ਕਿਸਾਨਾਂ ਨੂੰ ਜਲੀਲ ਕੀਤਾ ਜਾ ਰਿਹਾ। ਜਿਹੜੀ MSP ਦੀ ਗੱਲ ਆ, ਜਿਹੜੀ ਕਿ ਬੜੀ ਜਾਇਜ਼ ਗੱਲ ਆ, MSP ਕਿਹਤੇ ਮਿਲਦੀ ਆ? MSP ਮਿਲਦੀ ਆ ਕਣਕ ਤੇ ਝੋਨੇ ਤੇ। ਉਹ ਵੀ ਕਿੱਥੇ ਮਿਲ ਰਹੀ ਆ? ਜਿਹੜੀ ਕਾਨੂੰਨੀ ਤੌਰ ਤੇ ਜਿਹੜੀ ਮੰਡੀਕਰਨ ਦੇ ਵਿੱਚ ਖਰੀਦ ਹੋ ਰਹੀ ਆ ਅਸਲ ਉਸ ਰੇਟ ਤੇ, ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ, ਪੱਛਮੀ ਉੱਤਰ ਪ੍ਰਦੇਸ਼ 'ਚ। ਇਹ ਭਾਰਤ ਦੇ ਵਿੱਚ ਕੋਈ MSP ਦੇ ਖਰੀਦ ਨਹੀਂ ਹੋ ਰਹੀ। ਇਹ ਉਸ ਤਰ੍ਹਾਂ ਦੀ MSP ਆ ਉੱਥੇ। ਬੇਸ਼ੱਕ ਸਬਜ਼ੀਆਂ ਤੇ MSP ਹੁੰਦੀ ਆ, ਮੂੰਗੀ ਤੇ ਹੁੰਦੀ ਆ, ਸੂਰਜਮੁਖੀ ਤੇ ਹੁੰਦੀ ਆ, ਸਰ੍ਹੋਂ ਤੇ ਹੁੰਦੀ ਆ, ਪਰ ਕਾਨੂੰਨੀ ਗਰੰਟੀ ਨਾ ਹੋਣ ਕਰਕੇ ਜੇ ਉਹਨਾਂ ਦਾ ਰੇਟ 1200 ਆ, 1300 ਦਾ ਵਪਾਰੀ 500 ਨੂੰ ਹੀ ਖਰੀਦਦੇ ਆ ਤੇ ਉਹਨਾਂ ਦੀ ਰੁਲਦੀ ਫਿਰਦੀ ਆ। ਹੁਣ ਕਿੰਨੂਆਂ ਦੀ ਲਾ ਲਓ, ਕਿੰਨੂ ਦੀ ਇੰਨੀ ਫਸਲ ਇਸ ਵਾਰ ਬੰਪਰ ਫਸਲ ਹੋਈ ਜਿਹੜੀ ਕਿ 4 ਰੁਪਏ ਕਿੱਲੋ ਨੂੰ ਨਹੀਂ ਵਿਕ ਰਹੀ, ਔਰ ਉਹੀ ਕਿੰਨੂ ਵਪਾਰੀ 40-40 ਰੁਪਏ ਨੂੰ ਵੇਚ ਰਹੇ ਆ, 50-50 ਰੁਪਏ ਨੂੰ ਵੇਚ ਰਹੇ ਆ। ਸੋ ਕਿਸਾਨ ਇੱਕ ਬਹੁਤ ਵੱਡੇ ਆਰਥਿਕ ਸ਼ੋਸ਼ਣ ਦਾ ਸ਼ਿਕਾਰ ਹੋਇਆ, ਸੰਕਟ ਦਾ ਸ਼ਿਕਾਰ ਹੋਇਆ। ਸਰਕਾਰ ਕਿਸਾਨਾਂ ਨੂੰ ਵਰਤ ਗਈ ਗ੍ਰੀਨ ਰੈਵੋਲੂਸ਼ਨ ਦੇ ਸਮੇਂ, ਗ੍ਰੀਨ ਜਦੋਂ ਕਿ ਜਿਹੜਾ ਭਾਰਤ ਵਰਸ਼ ਆ ਭੁੱਖ ਨਾਲ ਮਰ ਰਿਹਾ ਸੀਗਾ, ਵਿਦੇਸ਼ਾਂ ਤੋਂ ਕਣਕ ਮੰਗਾਉਂਦੇ ਸੀਗੇ, ਤਾਂ ਉਸ ਵਕਤ ਲਾਲ ਬਹਾਦਰ ਸ਼ਾਸਤਰੀ ਉਹਨਾਂ ਨੇ ਸਾਰਿਆਂ ਨੇ ਪੰਜਾਬ ਵਰਗਿਆਂ ਨੂੰ ਕਿਹਾ ਵੀ ਇਹ ਤੁਸੀਂ ਸਾਡੀ ਮਦਦ ਕਰੋ। ਇਸ ਪੰਜਾਬ ਦੀ ਧਰਤੀ ਨੇ, ਹਰਿਆਣੇ ਦੀ ਧਰਤੀ ਨੇ ਉਹ ਫਸਲਾਂ ਉਗਾ ਕੇ ਕਣਕ ਝੋਨੇ ਦੀਆਂ ਇਹਨਾਂ ਨੂੰ ਆਤਮ ਨਿਰਭਰ ਬਣਾਇਆ। ਇਹਨਾਂ ਨੇ ਅਹਿਸਾਨ ਕਿਆ ਮੰਨਣਾ, ਇਹਨਾਂ ਨੇ ਆਡਾ ਲਾਇਆ ਹੋਇਆ ਪੰਜਾਬ ਦੇ ਕਿਸਾਨੀ ਨਾਲ ਤੇ ਉਹਨੂੰ ਚੱਕਣ। ਤੁਸੀਂ ਦੇਖੋ ਟਰੈਕਟਰਾਂ ਦੇ ਰੇਟ ਕਿੱਥੇ ਚਲੇ ਗਏ, ਡੀਜ਼ਲ ਕਿੱਥੇ ਚਲੇ ਗਏ, ਪਰ ਕਿਸਾਨੀ ਤਾਂ ਉੱਥੇ ਹੀ ਚਰਮਰਾ ਰਹੀ ਆ, ਖੁਦਕੁਸ਼ੀਆਂ ਕਰ ਰਹੇ ਆ। ਤੇ ਇਹ ਕਾਰਨ ਕੀ ਆ? ਇਹਦਾ ਕਾਰਨ ਮੈਂ ਖੋਖਰ ਸਾਹਿਬ ਜਿਹੜਾ ਤੁਹਾਨੂੰ ਦੱਸਣਾ ਚਾਹੁੰਦਾ, ਇਹਦਾ ਕਾਰਨ ਬਾਰੇ ਆਪਾਂ ਨੂੰ ਜਾਣਨਾ ਬਹੁਤ ਜ਼ਰੂਰੀ ਆ। 1992 ਦੇ ਵਿੱਚ ਜਦੋਂ ਗੈਟ ਸਮਝੌਤਾ ਹੁੰਦਾ ਹੈ, ਵਰਲਡ ਟ੍ਰੇਡ ਫੇਅਰ ਦੀਆਂ ਗੱਲਾਂ ਚੱਲਦੀਆਂ, ਤਾਂ ਉਸ ਸਮੇਂ ਇਹ ਜਿਹੜੇ ਵੱਡੇ ਕਾਰਪੋਰੇਟ ਘਰਾਣਿਆਂ ਦੇ ਦਬਾਅ ਹੇਠ ਭਾਰਤ ਦੇ ਵਿੱਚ ਕਈ ਜਿਹੜੀਆਂ ਪ੍ਰਾਈਵੇਟਾਈਜੇਸ਼ਨ ਦੀਆਂ ਮੱਦਾਂ ਲਾਗੂ ਕੀਤੀਆਂ ਗਈਆਂ। ਉਸ ਸਮੇਂ ਸੰਵਿਧਾਨਿਕ ਸੋਧਾਂ ਕਰਕੇ ਇਹਨਾਂ ਨੂੰ ਕੀਤਾ ਗਿਆ। ਉਸ ਸਮੇਂ ਨਰਸਿਮਹਾ ਰਾਓ ਦੀ ਸਰਕਾਰ ਸੀ ਤੇ ਡਾਕਟਰ ਮਨਮੋਹਨ ਸਿੰਘ ਫਾਈਨੈਂਸ ਮਿਨਿਸਟਰ ਸੀਗਾ।
ਇਹਦੇ ਅਗੇਂਸਟ, ਵਰਲਡ ਟ੍ਰੇਡ ਦੇ ਅਗੇਂਸਟ, ਕਾਰਪੋਰੇਟਾਂ ਵੱਲੋਂ ਦੇ ਖਤਰੇ ਨੂੰ ਭਾਂਪਦੇ ਹੋਵੇ ਬੋਲੀਵੀਆ ਦੇ ਵਿੱਚ, ਬੋਲੀਵੀਆ ਇੱਕ ਕੰਟਰੀ ਆ ਆਪਣੇ, ਤੇ ਉਹਦੇ ਵਿੱਚ 1992 ਦੇ ਵਿੱਚ ਹੀ ਉਹਨਾਂ ਨੇ ਇੱਕ ਉੱਥੇ ਜਿਹੜਾ ਪ੍ਰੋਟੈਸਟ ਸ਼ੁਰੂ ਕਰਤਾ ਕਿਸਾਨਾਂ ਨੇ, ਸ਼ੁਰੂ ਕਰਿਆ ਵੀ ਕਾਰਪੋਰੇਟ ਜਿਹੜੇ ਲੋਕ ਆ ਵੀ ਉਹਨਾਂ ਤੋਂ ਮਜ਼ਦੂਰਾਂ ਤੇ ਕਿਸਾਨਾਂ ਨੂੰ ਕਿਵੇਂ ਬਚਾਇਆ ਜਾਵੇ। 2018 ਦੇ ਵਿੱਚ 141 ਦੇਸ਼ਾਂ ਨੇ, ਜਿਹਦੇ 'ਚ ਭਾਰਤ ਵੀ ਸ਼ਾਮਲ ਆ, ਇਹਨਾਂ ਨੇ ਉਸ ਸੰਧੀ ਤੇ ਦਸਤਖਤ ਕੀਤੇ ਵੀ ਕਦੇ ਵੀ ਕੋਈ ਵੀ ਕਿਸਾਨਾਂ ਦੇ ਮਜ਼ਦੂਰਾਂ ਦੇ ਖਿਲਾਫ, ਕੋਈ ਮਜ਼ਦੂਰਾਂ ਦੇ ਕਿਸਾਨਾਂ ਦੇ ਬਾਰੇ ਕੋਈ ਵੀ ਅਸੀਂ ਨਿਯਮ ਬਣਾਵਾਂਗੇ, ਕੋਈ ਵੀ ਅਜਿਹੀ ਗੱਲ ਕਰਾਂਗੇ, ਉਹਨਾਂ ਨੂੰ ਪੁੱਛੇ ਬਗੈਰ ਨਹੀਂ ਕਰਾਂਗੇ। ਪਰ ਕਿੱਥੇ ਪੁੱਛਿਆ ਜਾਂਦਾ? ਕਿਸੇ ਜੇ ਕਦੇ ਇਹੋ ਜਿਹੀ ਗੱਲ ਕਰਦੇ ਆ ਉਦੋਂ ਬਚਣ ਦੇ ਲਈ ਤਾਂ ਆਪਣੇ ਜਿਹੜੇ ਆਪਣੀਆਂ ਜਥੇਬੰਦੀਆਂ ਨਾਲ ਸੰਬੰਧਿਤ ਚਮਚੇ ਟਾਈਪ ਦੇ ਜਿਹੜੇ ਲੋਕ ਆ, ਜਿਹੜੇ ਅਖੌਤੀ ਕਿਸਾਨ ਆ, ਉਹਨਾਂ ਨੂੰ ਸ਼ਾਮਲ ਕਰਕੇ ਉਹ ਬਣਾ ਕੇ ਖਾਨਾ ਪੂਰਤੀ ਕਰਕੇ ਕਿਸਾਨਾਂ ਦੀ ਢੂਹੀ ਤੋੜੀ ਜਾਂਦੀ ਆ। ਸਵਾਮੀਨਾਥਨ, ਜਿਹੜਾ ਸਵਾਮੀਨਾਥਨ ਕਮਿਸ਼ਨ ਜਿਹਦੀ ਰਿਪੋਰਟ ਸੀਗੀ ਵੀ ਇਹਨੂੰ ਮਹਿੰਗਾਈ ਸੂਚਕ ਅੰਕ ਦੇ ਨਾਲ ਵੀ ਜਿਉਂ-ਜਿਉਂ ਮਹਿੰਗਾਈ ਵਧੂਗੀ ਰੇਟ ਵਧਾਏ ਜਾਣਗੇ, ਸਾਰੀਆਂ ਚੀਜ਼ਾਂ ਦੇ ਰੇਟ ਵਧਦੇ ਆ, ਡੀਜ਼ਲ ਦੇ, ਪੈਟਰੋਲ ਦੇ, ਸਾਰਿਆਂ ਦੇ, ਬਿਸਕੁਟਾਂ ਦੇ ਵੀ ਸਾਰੇ, ਪਰ ਇਹਦਾ ਰੇਟ ਕਰਨ ਦਾ ਅਧਿਕਾਰ ਸਰਕਾਰ ਕੋਲੇ ਆ, ਬਾਕੀਆਂ ਦਾ ਫੈਕਟਰੀ ਵਾਲਿਆਂ ਕੋਲੇ ਆ, ਬਾਕੀਆਂ ਦਾ ਫੈਕਟਰੀ ਵਾਲਿਆਂ ਕੋਲੇ ਆ। ਤੇ ਉਹਦੇ 'ਚ ਇਹ ਸਿਸਟਮ ਇਹ ਹੋਇਆ ਵੀ ਉਹ ਅਜੇ ਤੱਕ ਲਾਗੂ ਨਹੀਂ ਹੋਈ। ਔਰ ਉਸੇ ਸਵਾਮੀਨਾਥਨ ਦੇ ਚੱਕਰ 'ਚ ਚੌਧਰੀ ਚਰਨ ਸਿੰਘ ਨੂੰ ਭਾਰਤ ਰਤਨ ਅਵਾਰਡ ਦਿੱਤਾ ਜਾ ਰਿਹਾ, ਤੇ ਬੜੀ ਦੇਖੋ ਹੈਰਾਨੀ ਦੀ ਗੱਲ ਆ, ਪਰ ਸਵਾਮੀਨਾਥਨ ਰਿਪੋਰਟ ਲਾਗੂ ਨਹੀਂ ਹੋਈ, ਕਿਸਾਨਾਂ ਦੀ MSP ਦੇ ਬਾਰੇ ਕੋਈ ਕਾਨੂੰਨ ਨਹੀਂ ਬਣਾਇਆ ਗਿਆ ਤੇ ਕੋਈ ਕੇਸ ਵਾਪਸ ਨਹੀਂ ਲਏ ਗਏ। 700 ਜਿਹੜੇ ਕਿਸਾਨ ਉਸ ਸਮੇਂ ਸ਼ਹੀਦ ਹੋ ਗਏ, ਕੋਈ ਮੁਆਵਜ਼ਾ ਨਹੀਂ ਮਿਲਿਆ। ਸੋ ਇਹ ਸਾਰੀਆਂ ਮੰਗਾਂ ਪੈਂਡਿੰਗ ਸੀਗੀਆਂ, ਸਰਕਾਰ ਨੇ ਕੋਈ ਵੀ ਇਹਦੇ ਲਈ ਔਹੜ ਪੌੜ ਨਹੀਂ ਕੀਤੀ। ਇਹਦੇ 'ਚ ਇੱਕ ਗੱਲ ਮੈਂ ਹੋਰ ਗੱਲ ਕਰ ਲੈਣੀ ਚਾਹਾਂ, ਇਹ 'ਚ ਕਿਸਾਨ ਜਥੇਬੰਦੀਆਂ ਦੀ ਬਹੁਤ ਵੱਡੀ ਕਮਜ਼ੋਰੀ ਆ, ਕਿਸਾਨਾਂ ਦੀ ਆਪਸੀ ਫੁੱਟ, ਜਿਵੇਂ ਪੋਲੀਟੀਕਲ ਲੋਕਾਂ ਦੀ ਚੌਧਰ ਦੀ ਈਗੋ ਦੀ ਲੜਾਈ ਹੋ ਗਈ ਨਾ ਵੀ ਸਾਡੀ ਕੁਰਸੀ ਕਾਇਮ ਰਹਿਣੀ ਚਾਹੀਦੀ ਹੈ, ਇਸ ਤਰ੍ਹਾਂ ਬਹੁਤ ਸਾਰੀਆਂ ਜਿਹੜੀ ਕਿਸਾਨ ਜਥੇਬੰਦੀਆਂ ਉਹ ਆਪਣੀ ਈਗੋ ਦੇ ਚੱਕਰ ਦੇ ਵਿੱਚ ਕਿਸਾਨ ਹਿੱਤਾਂ ਨੂੰ ਤਾਰਪੀਡੋ ਕਰ ਰਹੀਆਂ ਤੇ ਉਹਨਾਂ ਦੇ ਸੰਬੰਧਿਤ ਜਿਹੜੇ ਗਰੁੱਪਾਂ ਉਹ ਵੀ ਕਿਸਾਨ ਆਪਸ 'ਚ ਦੋਫਾੜ ਹੋਏ ਹੋਏ ਆ। ਤੁਸੀਂ ਮੈਂ ਤੁਹਾਨੂੰ ਪਿੱਛੇ ਜੇ ਲੈ ਜਾਵਾਂ ਤਾਂ
ਕਿਸਾਨ ਵਾਲਾ ਮੁੱਦਾ ਬਾਅਦ ਚ ਲੈਂਦੇ ਹਾਂ, ਪਹਿਲਾਂ ਆਪਾਂ ਗੱਲ ਕਰਦੇ ਹਾਂ ਕਿ ਕੇਂਦਰ ਸਰਕਾਰ ਦੇ ਜਿਹੜੇ ਤਿੰਨ ਮੰਤਰੀ ਨੇ ਚੰਡੀਗੜ੍ਹ ਪਹੁੰਚੇ ਹੋਏ ਨੇ, ਮੀਟਿੰਗ ਦੇ ਕਰ ਰਹੇ ਨੇ ਕਿਸਾਨ ਲੀਡਰਾਂ ਨਾਲ। ਕੀ ਲੱਗਦਾ ਕਿ ਜਦੋਂ ਲੋਕ ਸਭਾ ਚੋਣਾਂ ਸਿਰ ਤੇ ਨੇ, ਕੇਂਦਰ ਸਰਕਾਰ ਕਿਸਾਨਾਂ ਦੇ ਪੱਖ 'ਚ ਵੱਡੇ ਫੈਸਲੇ ਲੈ ਸਕਦੀ ਹੈ ਜਾਂ ਨਾ, ਇਹਦੇ ਬਾਰੇ ਤੁਹਾਡਾ ਕੀ ਨਜ਼ਰੀਆ?
ਦੇਖੋ, ਬਿਲਕੁਲ ਲੈ ਸਕਦੀ ਆ। ਕਿਉਂ? ਸਿਰਫ ਜਦੋਂ ਇਹ ਇਹਨਾਂ ਕੋਲ ਅਜੇ ਜਿਹੜੀ ਇਹਨਾਂ ਦੀ ਕੈਬਨਿਟ ਭੰਗ ਨਹੀਂ ਹੋਈ ਹੈਗੀ, ਕੋਈ ਚੋਣ ਕਮਿਸ਼ਨ ਚੋਣ ਐਲਾਨ ਨਹੀਂ ਹੋਏ ਵੀ ਇਹ ਕੰਮ ਨਹੀਂ ਕਰ ਸਕਦੇ। ਇਹ ਜੇ ਚਾਹਣ ਕੈਬਨਿਟ ਲੈ ਕੇ ਆਰਡੀਨੈਂਸ ਪਾਸ ਕਰ ਸਕਦੀ ਆ, ਕੋਈ ਕਿਉਂ ਨਹੀਂ ਕਰ ਸਕਦੇ? ਸਭ ਕੁਝ ਕਰ ਸਕਦੇ ਆ, ਪਰ ਇਹ ਕਰਨਾ ਨਹੀਂ ਚਾਹੁੰਦੇ। ਇਹ ਜਿਹੜੀ ਲੀਪਾ ਪੋਚੀ ਹੋ ਰਹੀ ਆ ਨਾ, ਮੰਤਰੀਆਂ ਨੂੰ ਬੁਲਾ ਕੇ ਡਰਾਮੇਬਾਜ਼ੀ ਹੋ ਰਹੀ ਆ ਵੀ ਕਿਸੇ ਤਰੀਕੇ ਨਾਲ ਜੇਕਰ ਇਹ ਕਿਸਾਨ ਆਪਣੀ, ਕਿਉਂਕਿ ਪੰਜਾਬ ਦੇ ਕਿਸਾਨ ਇੱਕ ਇਨਕਲਾਬੀ ਕਿਸਾਨ ਆ, ਇਹਨਾਂ ਨੂੰ ਤੇ ਲਿਖਿਆ ਜਾਂਦਾ ਵੀ ਮੌਤ ਨੂੰ ਮਖੌਲਾਂ ਕਰਦੇ ਸਾਰੇ ਆਪਣੇ ਵੱਡੀਆਂ ਵੱਡੀਆਂ ਪੂਰਨ ਸਿੰਘ ਦੇ ਆਪਾਂ ਨੂੰ ਸਾਰਾ ਪਤਾ ਹੈ। ਤੇ ਉਹਦੇ 'ਚ ਇਹਨਾਂ ਨੂੰ ਪਤਾ ਜੇ ਟਕਰਾਓ ਹੋ ਗਿਆ, ਜੇ ਕਿਤੇ ਕਿਸੇ ਦੀਆਂ ਸ਼ਹਾਦਤਾਂ ਹੋ ਗਈਆਂ, ਨੁਕਸਾਨ ਹੋ ਗਿਆ, ਉਹਦਾ ਜਿਹੜਾ ਨੁਕਸਾਨ ਆ ਸਾਰੇ ਇੰਡੀਆ ਦੇ ਵਿੱਚ ਇਹਨਾਂ ਨੂੰ ਭੁਗਤਣਾ ਪੈਣਾ। ਉਹਨੂੰ ਰੋਕਣ ਦੇ ਲਈ ਇਹ ਡਰਾਮੇਬਾਜ਼ੀ ਕਰਦੇ ਫਿਰਦੇ ਆ ਤੇ ਕਿਸਾਨਾਂ ਨੂੰ ਇਹਨਾਂ ਦੇ ਚੱਕਰ 'ਚ ਨਹੀਂ ਆਉਣਾ ਚਾਹੀਦਾ। ਬਹੁਤ ਲੇਟ ਹੋ ਗਿਆ ਕਿਸਾਨਾਂ ਨੂੰ। ਇਹ ਜਿਹੜੀ ਸਿਸਟਮ ਆ ਲਗਾਤਾਰ ਲਗਾਤਾਰ ਉਸ ਸਮੇਂ ਹੀ ਸ਼ੁਰੂ ਕਰਨਾ ਚਾਹੀਦਾ ਸੀਗਾ, 2 ਸਾਲ ਦਾ ਗੈਪ ਪੈ ਗਿਆ। ਪਰ ਹੁਣ ਵੀ ਅਜੇ ਵੀ ਕਿਸਾਨ ਜਥੇਬੰਦੀਆਂ ਅਜੇ ਵੀ ਲੀਡਰੀ ਦੇ ਚੱਕਰ 'ਚ ਫਿਰਦੀਆਂ। ਕਈ ਕਹਿੰਦੇ ਅਸੀਂ ਚੰਡੀਗੜ੍ਹ ਲਾਣਾ, ਕੋਈ ਕਹਿੰਦੇ ਜਦੋਂ ਦਿੱਲੀ ਪ੍ਰੋਗਰਾਮ ਜਿਹੜੇ ਸਾਡੇ ਮਸਲੇ ਆ ਦਿੱਲੀ ਨਾਲ ਸੰਬੰਧਿਤ ਆ, ਹਾਂ ਪੰਜਾਬ ਨਾਲ ਵੀ ਹੈਗੇ ਸੰਬੰਧਿਤ, ਜਿਹੜੇ ਮੁਆਵਜ਼ੇ ਦੇ ਹੈਗੇ ਆ, ਮੁਆਵਜ਼ਾ ਸਮੇਂ ਸਿਰ ਨਹੀਂ ਦਿੱਤਾ ਗਿਆ। ਜਿਹੜੇ
ਚਲੋ ਉਹ ਤਾਂ ਭਾਰਤ ਬੰਦ ਦਾ ਸੱਦਾ ਦਿੱਤਾ ਹੋਇਆ, ਪਰ ਆਪਣਾ ਇਹ ਮੁੱਦਾ ਹੈ ਕਿ ਜਿਸ ਤਰ੍ਹਾਂ ਕਿਸਾਨਾਂ ਨੂੰ ਪੈਨਸ਼ਨ ਦੇਣ ਦੀ ਗੱਲ ਹੈ, ਸੂਚਕ ਅੰਕ ਨਾਲ ਜਿਹੜੇ ਫਸਲਾਂ ਦੇ ਭਾਅ ਤੈਅ ਕਰਨ ਦੀ ਗੱਲ ਹੈ, ਫਲਾਂ ਤੇ ਸਬਜ਼ੀਆਂ ਤੇ MSP ਦੇਣ ਦੀ ਗੱਲ ਆ, ਇਹ ਕੀ ਕੇਂਦਰ ਸਰਕਾਰ ਲਈ ਐਡੇ ਵੱਡੇ ਲੱਗਦੇ ਨੇ ਕਿ ਕਾਰਪੋਰੇਟ ਘਰਾਣਿਆਂ ਨੂੰ ਤਾਂ ਕਰੋੜਾਂ ਲੱਖਾਂ ਰੁਪਈਆ ਮਾਫ ਕਰ ਦਿਓ, ਕਿਸਾਨਾਂ ਨੂੰ ਤੁਸੀਂ ਦਵਾਨੀ ਨਾ ਦੇਵੋ। ਕਿਤੇ ਨਾ ਕਿਤੇ ਕੇਂਦਰ ਸਰਕਾਰ ਤੋਂ ਫਿਰ ਇਹਦਾ ਮਤਲਬ ਕੇਂਦਰ ਸਰਕਾਰ ਨੂੰ ਲੱਗਦਾ ਹੈ ਕਿ ਕਿਸਾਨੀ ਵੋਟਾਂ ਦਾ ਕੋਈ ਸਾਨੂੰ ਬਹੁਤੀ ਲੋੜ ਨਹੀਂ, ਜੇਕਰ ਅਸੀਂ ਇਹ ਮਸਲੇ ਹੱਲ ਨਾ ਵੀ ਕੀਤੇ ਤਾਂ ਵੀ ਸਾਡਾ ਚੱਲ ਜੂਗਾ। ਕੀ ਲੱਗਦਾ ਕਿ ਕੇਂਦਰ ਇਸ ਵਾਰੀ ਜ਼ਿਆਦਾ ਹੀ ਥੋੜ੍ਹਾ ਜਿਹਾ ਹੌਸਲੇ 'ਚ, ਆਪਾਂ ਕਹਿ ਸਕਦੇ ਹਾਂ ਕਿ BJP ਉਹ ਇਸ ਲੈਵਲ ਦੇ ਹੌਸਲੇ 'ਚ ਆ ਕੇ ਉਹਨਾਂ ਨੂੰ ਲੱਗਦਾ ਕਿ ਕਿਸਾਨਾਂ ਦੀਆਂ ਵੋਟਾਂ ਤੋਂ ਬਿਨਾਂ, ਜਿਵੇਂ ਹਰਿਆਣਾ ਦੇ ਵਿੱਚ ਹੈ ਕਿ ਜੱਟਾਂ ਦੀਆਂ ਵੋਟਾਂ ਤੋਂ ਬਿਨਾਂ ਸੰਭਵ ਹੈ ਕਿ ਦੁਬਾਰੇ ਖੱਟਰ ਸਰਕਾਰ ਬਣਾ ਲਵੇਗਾ। ਐਵੇਂ ਦੇ ਵੱਡੇ ਮਸਲੇ ਨੇ ਕਿ ਜਿਹਨੇ ਸਿਆਸੀ ਗਿਣਤੀਆਂ ਮਿਣਤੀਆਂ ਕਰਨੀਆਂ ਹੁੰਦੀਆਂ ਨੇ ਸਰਕਾਰ ਵੱਲੋਂ, ਕੇਂਦਰ ਸਰਕਾਰ ਤੇ ਹਰਿਆਣਾ ਸਰਕਾਰ ਵੱਲੋਂ, ਕਿ ਉਹ ਕੀਤੀਆਂ ਨਹੀਂ ਜਾ ਰਹੀਆਂ, ਇਹ ਸਵਾਲ ਵੱਡਾ।
ਦੇਖੋ ਗੱਲ ਪਤਾ ਕੀ ਆ ਖੋਖਰ ਸਾਹਿਬ, ਜੇ ਕਿਸਾਨਾਂ ਦਾ ਏਕਾ ਦਿਲੋਂ ਹੋ ਜਾਵੇ, ਅਸਲੀਅਤ ਹੋ ਜਾਵੇ, ਤਾਂ ਕੋਈ ਵੀ ਸਰਕਾਰ ਕਿਸਾਨਾਂ ਤੋਂ ਬਗੈਰ ਸੰਭਵ ਨਹੀਂ। ਪਰ ਜਿਹੜੇ ਕਿਸਾਨ ਆ, ਕਿਸਾਨ ਲੀਡਰ ਵੀ ਖਰੀਦੇ ਹੋਏ ਆ, ਬਹੁਤ ਕਿਸਾਨ ਲੀਡਰ ਵੀ ਫਟੇ ਹੋਏ ਆ। ਅਸਲੀਅਤ ਤਾਂ ਇਹ ਆ, ਉਹ ਲੀਡਰਾਂ ਦੇ ਫਟੇ ਹੋਣ ਕਾਰਨ, ਲੀਡਰਾਂ ਦੀ ਡਿਵੀਜ਼ਨ ਹੋਣ ਕਾਰਨ, ਤੇ ਜਿਹੜੇ ਆਮ ਵਿਚਾਰਾ ਜਿਹੜਾ ਕਿਸਾਨ ਆ, ਜਿਹੜਾ ਸਿਰਫ ਖੇਤੀ ਤੱਕ ਸੀਮਿਤ ਆ, ਉਹ ਜ਼ਿਆਦਾ ਸੂਝ ਨਹੀਂ ਰੱਖਦਾ, ਆਪਣੇ ਖੇਤੀ ਪ੍ਰੋਡਕਟਸ ਖੇਤੀ ਕਰਨ ਤੱਕ ਰਹਿੰਦਾ, ਉਹ ਇਹਨਾਂ ਦਾ ਸ਼ਿਕਾਰ ਹੋਇਆ ਹੋਇਆ। ਜਿੱਦਣ
ਪਰ ਬਰਾੜ ਸਾਹਿਬ, ਤੁਸੀਂ ਵਾਰ-ਵਾਰ ਤਵਾਦਾਰ ਫੁੱਟ ਜਿਹੜੀ ਕਿਸਾਨ ਜਥੇਬੰਦੀ 'ਚ ਫੁੱਟ ਪਈ ਹੈ, ਪਰ ਤੁਹਾਨੂੰ ਇਹ ਵੀ ਦੱਸ ਦਿੰਦਾ ਕਿ ਭਾਰਤੀ ਕਿਸਾਨ ਯੂਨੀਅਨ ਦੁਆਬਾ ਗਰੁੱਪ ਵਾਲਾ ਉਹ ਇਹਨਾਂ ਨਾਲ ਆ ਗਿਆ, 3-4 ਜਥੇਬੰਦੀਆਂ ਕਿਸਾਨਾਂ ਦੇ ਹੋਰ ਇਹਨਾਂ ਨਾਲ ਆਉਣ ਵਾਲੀਆਂ ਨੇ। ਤੇ ਜਿਹੜੇ ਲੋਕਾਂ ਦਾ ਆਪ ਮੁਹਾਰੇ ਜਿਸ ਤਰ੍ਹਾਂ ਹੁੰਦਾ ਨਾ, ਆਪ ਮੁਹਾਰੇ ਲੋਕ ਐਕਟਿਵ ਹੋ ਜਾਂਦੇ ਨੇ, ਜਿਸ ਤਰ੍ਹਾਂ ਭਾਨੇ ਸਿੱਧੂ ਮਾਮਲੇ ਦੇ ਵਿੱਚ ਹੋਇਆ ਸੀਗਾ ਕਿ ਮਾਲਵੇ ਵਾਲਿਆਂ ਨੇ ਇਕਜੁੱਟਤਾ ਦਿਖਾਤੀ, ਏਕਤਾ ਦਿਖਾਤੀ ਤੇ ਭਾਨਾ ਸਿੱਧੂ ਬਾਹਰ ਵੀ ਆ ਗਿਆ ਜੇਲ੍ਹ ਚੋਂ। ਇਸ ਤਰ੍ਹਾਂ ਜਿਹੜੇ ਲੋਕ ਨੇ ਫਿਰ ਜਥੇਬੰਦੀਆਂ ਦੀਆਂ ਜਿਹੜੇ ਸੀਮਾਵਾਂ ਨੇ ਉਹ ਪਾਰ ਕਰ ਜਾਂਦੇ ਨੇ। ਲੱਗਦਾ ਕਿ ਅੱਜ ਪਹਿਲੇ ਦਿਨ, ਹਜੇ ਕੱਲ੍ਹ ਤੋਂ ਹਜੇ ਸੰਘਰਸ਼ ਸ਼ੁਰੂ ਹੋਣਾ, ਪਹਿਲੇ ਦਿਨ ਦੀਆਂ ਤਿਆਰੀਆਂ ਤੋਂ ਲੱਗਦਾ ਕਿ ਜਥੇਬੰਦੀਆਂ ਦੇ ਸੀਮਾਵਾਂ ਲੋਕ ਟੱਪ ਚੁੱਕੇ ਨੇ, ਵੱਡੇ ਇਕੱਠ ਦੇਖਣ ਨੂੰ ਮਿਲੇ ਨੇ, ਚਾਹੇ ਮਹਿਲਾ ਚੌਂਕ ਹੋਵੇ, ਚਾਹੇ ਤੁਹਾਡੇ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਹੋਵੇ, ਚਾਹੇ ਡੱਬਵਾਲੀ ਹੋਵੇ, ਕਿਸਾਨ ਇਕੱਠੇ ਨੇ ਤੇ ਇਹ ਸਰਕਾਰ ਨੂੰ ਇਸ ਇਕੱਠ ਨੇ ਵਕਤ ਪਾ ਦਿੱਤਾ। ਹੁਣ ਤਾਂ ਸਵਾਲ ਇਹ ਹੈ ਕਿ ਕਿਸਾਨ ਏਕਤਾ ਨੂੰ ਕਿਵੇਂ ਲੀਡਰ ਸਹੀ ਤਰ੍ਹਾਂ ਵਰਤੋਂ ਚ ਲਿਆਉਣ ਤੇ ਕਿਸਾਨਾਂ ਦੇ ਮਸਲੇ ਹੱਲ ਕਰਾਉਣ। ਇਹਦੇ ਬਾਰੇ ਤੁਸੀਂ ਦਿਓ ਜਾਣਕਾਰੀ ਕਿ ਹੁਣ ਜਿਹੜੀ ਮੀਟਿੰਗ ਚੱਲਦੀ ਆ, ਜੇ ਫਿਰ ਇੱਕ ਵਾਰੀ ਫਿਰ ਲਾਰਾ ਲਾਤਾ, ਵਾਅਦਾ ਲਾਤਾ ਕਰਤਾ, ਫਿਰ ਕਿਸਾਨ ਠੱਗੇ ਮਹਿਸੂਸ ਕਰਨਗੇ।
ਦੇਖੋ ਸਾਹਿਬ, ਖੋਖਰ ਸਾਹਿਬ, ਮੈਂ ਤੁਹਾਨੂੰ ਜਿਹੜੀ ਗੱਲ ਦੱਸਣੀ ਚਾਹੁੰਦਾ ਉਹ ਗੱਲ ਧਿਆਨ ਨਾਲ ਸਮਝੋ। ਜਿਹੜੀ ਗੱਲ ਆਪਾਂ ਅਸਲੀਅਤ ਨੂੰ ਆਪਾਂ ਇਨਕਾਰ ਨਹੀਂ, ਮੁਨਕਰ ਨਹੀਂ ਹੋ ਸਕਦੇ। ਪਿਛਲੇ ਵਾਰ ਵੀ ਜਦੋਂ ਬੈਰੀਕੇਡ ਤੋੜਿਆ ਸੰਭੂ ਤੇ, ਤਾਂ ਟਿਕਰੀ ਤੇ ਨਹੀਂ ਟੁੱਟੇ ਸੀਗੇ। ਟਿਕਰੀ ਤੋਂ ਮੋਰਚਾ ਹਫ਼ਤੇ ਬਾਅਦ ਤੁਰਿਆ ਗਿਆ ਸੀਗਾ, ਉਹ ਵੀ ਜਦੋਂ ਨੌਜਵਾਨ ਉੱਥੋਂ ਉੱਠ ਕੇ ਜਾਣ ਲੱਗੇ ਸੀਗੇ ਵੀ ਅਸੀਂ ਆਪਣੇ ਆਪ ਤੁਰਨ ਲੱਗੇ ਹਾਂ। ਸੋ ਅੱਜ ਵੀ ਬਹੁਤ ਸਾਰੀਆਂ ਜਥੇਬੰਦੀਆਂ ਜਿਨ੍ਹਾਂ ਦੇ ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਉਹਨਾਂ ਦੇ ਧੌਣ ਦੇ ਵਿੱਚ ਕਿੱਲਾ ਅੜਿਆ ਹੋਇਆ। ਅੱਜ ਵੀ ਮੈਂ ਕਹਿੰਦਾ ਇਹ ਲੋਕ ਔਰ ਉਹਨਾਂ ਦਾ ਭੁਗਤਣਾ ਲੋਕਾਂ ਨੂੰ ਪੈਂਦਾ। ਉਹਨਾਂ ਦੇ ਨਾਲ ਦਾ ਨੂੰ ਮੈਂ ਇਹ ਦਾਅਵੇ ਨਾਲ ਕਹਿਣਾ, ਜਦੋਂ ਕੇਂਦਰ ਦੇ ਨਾਲ ਖੰਡਾ ਖੜਕ ਜਾਵੇ, ਬੇਸ਼ੱਕ ਇਹ ਦੇਰ ਖੜਕਿਆ, ਬਹੁਤ ਟਾਈਮ ਹੋ ਗਿਆ, ਉਹ ਵੀ ਆਪਸੀ ਕਰਦੇ ਹੋਣੇ ਰਾਏ ਨਹੀਂ ਬਣੀ, ਤੇ ਇਹਨਾਂ ਨੂੰ ਆਪਸੀ ਵਖਰੇਵੇਂ ਛੱਡ ਕੇ ਇੱਕ ਪਲੇਟਫਾਰਮ ਤੇ ਇਕੱਠਾ ਹੋਣਾ ਚਾਹੀਦਾ। ਜਦੋਂ ਦੁਸ਼ਮਣ ਤੁਹਾਡੇ ਸਾਹਮਣੇ ਇਕੱਠਾ ਹੋ ਰਿਹਾ, ਤੁਸੀਂ ਕਿਉਂ ਨਹੀਂ ਇਕੱਠੇ ਹੋ ਰਹੇ? ਇਹ ਗੱਲ ਔਰ ਇਹ ਲੜਾਈ ਖਾਲੀ ਕਿਸਾਨੀ ਦੀ ਨਹੀਂ, ਇਹ ਪੰਜਾਬ ਦੇ ਹੋਂਦ ਦੀ ਵੀ ਲੜਾਈ ਆ। ਇਹ ਵੀ ਹੋਂਦ ਦੀ ਲੜਾਈ ਆ, ਨਸਲਾਂ ਦੇ ਹੋਂਦ ਦੀ ਲੜਾਈ ਆ, ਆਉਣ ਵਾਲੀ ਨਸਲਾਂ ਦੀ। ਇਹ ਗੱਲ ਸਮਝ ਲੈਣ। ਪਹਿਲਾਂ ਵੀ ਇਹਨਾਂ ਨੂੰ ਬਹੁਤ ਸਾਰੇ ਨੌਜਵਾਨ ਸਮਝਾਉਂਦੇ ਰਹੇ, ਨਹੀਂ ਸਮਝੇ।
ਪਰ ਉਹਨਾਂ ਦਾ ਵੀ 16 ਤਰੀਕ ਦਾ ਸੱਦਾ ਹੈ, ਉਹ ਉਹਨਾਂ ਦੀ ਸੋਚ ਹੈ, ਉਹ ਉਹਨਾਂ ਦਾ ਮਸਲਾ ਹੈ। ਆਪਣਾ ਮਸਲਾ ਹੈ ਕਿ ਇੱਕ ਤਾਂ ਪਬਲਿਕ ਪਰੇਸ਼ਾਨ ਹੋ ਰਹੀ ਹੈ ਪੰਜਾਬ ਹਰਿਆਣਾ ਦੀ। ਹੁਣ ਜਿਹਨੇ ਦਿੱਲੀ ਤੋਂ ਆਉਣਾ, ਮਤਲਬ ਪਟਿਆਲੇ ਪਹੁੰਚਣਾ, ਉਹਨੂੰ ਹਿਮਾਚਲ ਜਾਣਾ ਪਊ, ਪੰਚਕੂਲੇ, ਚੰਡੀਗੜ੍ਹ, ਫੇਰ ਉਹਨੂੰ ਲੈਣਾ ਪਊ, ਯਾਨੀ ਡਬਲ ਰਸਤਾ ਅਖਤਿਆਰ ਕਰਨਾ ਪਊ। ਕਈ ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਬੱਚਿਆਂ ਦੀ ਪੜ੍ਹਾਈ, ਪੇਪਰ ਵਗੈਰਾ ਚੱਲਦੇ ਰਹਿੰਦੇ ਆ, ਕਈ ਵਾਰ ਇੰਟਰਵਿਊ ਚੱਲਦੀਆਂ ਨੇ, ਲੋਕਾਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ। ਤੇ ਹਰਿਆਣਾ ਸਰਕਾਰ ਨੂੰ ਇੰਨੀ ਕਾਹਲੀ ਕੀ ਪੈ ਗਈ ਕਿ ਤੁਸੀਂ ਰੋਡਸ ਬੰਦ ਕਰ ਦਿਓ?
ਦੇਖੋ, ਹਰਿਆਣਾ ਸਰਕਾਰ ਪੰਜਾਬ ਦੇ ਲੋਕਾਂ ਨੂੰ ਜਲੀਲ ਕਰ ਰਹੀ ਆ। ਇਹ ਅੱਜ ਤੋਂ ਨਹੀਂ, ਪਹਿਲਾਂ ਤੋਂ ਕਰਦੇ ਆ ਰਹੇ ਆ। ਇਹ ਤੋਂ ਮੇਰੀ ਗੱਲ ਸਮਝੋ, ਮੇਰੀ ਗੱਲ ਸਮਝੋ।
ਨਹੀਂ, ਜਲੀਲ ਤਾਂ ਹਰਿਆਣਾ ਵਾਲੇ ਵੀ ਹੋ ਰਹੇ ਨੇ।
ਇਹ ਇਹਨਾਂ ਦੇ ਪੁਰਾਣਾ ਜਿਹੜਾ ਸਿਸਟਮ ਆ ਉਹ ਲਾਗੂ ਕਰਨਾ ਚਾਹੁੰਦੇ ਆ, ਚਾਹੇ ਸਰਕਾਰ ਉੱਥੇ ਕਿਸੇ ਦੀ ਵੀ ਹੋਵੇ। ਤੇ ਇਸ ਵਾਰ ਇਹ ਗਲਤੀ ਕਰ ਬੈਠੇ, ਖਾਲੀ ਇੱਥੇ ਇੱਕ ਕਮਿਊਨਿਟੀ ਨੂੰ ਨਹੀਂ, ਇਹ ਸਾਰੇ ਪੰਜਾਬ ਨੂੰ ਹੀ ਆੜੇ ਹੱਥੀਂ ਲੈ ਬੈਠੇ, ਪੰਜਾਬ ਨੂੰ ਹੀ ਸੀਲ ਕਰਤਾ, ਜਿਨ੍ਹਾਂ 'ਚ ਬਹੁਤ ਸਾਰਾ ਨੁਕਸਾਨ ਹੋ ਚੁੱਕਿਆ ਹੈ, ਇੱਧਰਲੇ ਲੋਕਾਂ ਦਾ ਵੀ, ਉੱਧਰਲੇ ਲੋਕਾਂ ਦਾ ਵੀ। ਤੇ ਇਹ ਬਿਲਕੁਲ ਇਹ ਮਨੁੱਖੀ ਅਧਿਕਾਰਾਂ ਦਾ ਘਾਣ ਆ, ਇਹ ਕਾਨੂੰਨ ਦੀ ਦੁਰਵਰਤੋਂ ਆ। ਔਰ ਮੈਨੂੰ 100% ਕੀ ਯਕੀਨ ਆ ਵੀ ਜਿਸ ਤਰ੍ਹਾਂ ਇਹਦੇ ਬਾਰੇ ਕੋਈ ਹੋ ਸਕਦਾ ਅਦਾਲਤ ਸੋ ਮੋਟੋ ਐਕਸ਼ਨ ਵੀ ਲੈ ਸਕਦੀ ਹੈ। ਜੇ ਵਕੀਲ ਨੇ ਕਿਸੇ ਨੇ PIL ਪਾਤੀ ਤਾਂ ਉਹਦੇ ਬਾਰੇ
ਹਾਈ ਕੋਰਟ 'ਚ ਕੇਸ ਪੈ ਗਿਆ, ਰਿਟ ਪਾਤੀ ਹਾਈ ਕੋਰਟ 'ਚ ਅੱਜ ਪੈ ਗਈ ਰਿਟ।
ਇਹ ਕਾਰਵਾਈ ਹੋਊਗੀ, ਕਿਉਂਕਿ ਮੈਨੂੰ ਵਿਸ਼ਵਾਸ ਆ ਪੰਜਾਬ ਹਰਿਆਣਾ ਹਾਈ ਕੋਰਟ ਦੇ ਜਿਹੜੇ ਜਸਟਿਸ ਸਾਹਿਬਾਨ ਆ, ਬਹੁਤ ਉਹ ਇਸ ਮਸਲੇ ਦੇ ਵਿੱਚ ਬਹੁਤ ਸਖਤ ਆ, ਤੇ ਉਹ ਪਹਿਲਾਂ ਵੀ ਉਹਨਾਂ ਨੇ ਸੋ ਮੋਟੋ ਐਕਸ਼ਨ ਲਿਆ, ਤੇ ਇਸ ਵਾਰ ਜੇ PIL ਪੈ ਗਈ ਲਾਜ਼ਮੀ ਐਕਸ਼ਨ ਲੈਣਗੇ, ਕਿਉਂਕਿ ਪਹਿਲਾਂ ਵੀ ਇੱਕ ਵਾਰ ਹੋ ਚੁੱਕਿਆ।
PIL ਪੈ ਗਈ। ਮੈਂ ਤੁਹਾਨੂੰ ਜਾਣਕਾਰੀ ਦੇ ਰਿਹਾ, ਅੱਜ PIL ਇੱਕ ਪੈ ਗਈ, ਰਿਟ ਪਟੀਸ਼ਨ ਪੈ ਗਈ ਕਿ ਜੇਕਰ ਕੋਈ ਜਥੇਬੰਦੀਆਂ ਧਰਨਾ ਲਾ ਕੇ ਬੈਠਣ, ਕੋਈ ਕੇਸ ਕਰ ਦੇਵੇ ਤਾਂ ਤੁਰੰਤ ਸਰਕਾਰਾਂ ਕਹਿੰਦੀਆਂ ਕਿ ਬਿਲਕੁਲ ਧਰਨਾ ਹਟਾਓ। ਹੁਣ ਸਰਕਾਰਾਂ ਨੇ ਖੁਦ ਰੋਕਾਂ ਲਾਤੀਆਂ, ਉਹ ਤਾਂ ਕੋਰਟ ਨੇ ਖੈਰ ਆਪਣਾ ਫੈਸਲਾ ਲੈਣਾ। ਪਰ ਹੁਣ ਤੁਸੀਂ ਮੈਨੂੰ ਥੋੜੀ ਜਾਣਕਾਰੀ ਦੇ ਦਿਓ ਮੋਟੇ ਤੌਰ ਤੇ ਕਿਸਾਨਾਂ ਦੇ ਕਿਹੜੀਆਂ ਮੰਗਾਂ ਮੇਨ ਨੇ, ਕਿਹੜੀਆਂ ਮੰਗਾਂ ਜਲਦੀ ਕੇਂਦਰ ਮੰਨ ਸਕਦੀ ਹੈ, ਕਿਹੜੀਆਂ ਮੰਗਾਂ ਤੇ ਪੇਚਾ ਫਸ ਸਕਦਾ, ਕਿਉਂਕਿ ਪੇਚਾ ਮੈਂ ਤਾਂ ਕਹਿਣਾ ਫਸ ਸਕਦਾ, ਪਹਿਲਾਂ ਵਾਂਗੂ ਲਾਰਾ ਵੀ ਲਾ ਸਕਦੇ ਆ, ਵਾਅਦੇ ਵੀ ਕਰ ਸਕਦੇ ਆ, ਕਿਉਂਕਿ ਚੋਣਾਂ ਸਿਰ ਤੇ ਨੇ, ਹੋ ਸਕਦਾ ਲਾਰੇ ਵੱਡੇ ਲਾ ਦੇਣ। ਕਿਹੜੀਆਂ ਮੰਗਾਂ ਮੰਨੇ ਜਾਣ ਦੀ ਸੰਭਾਵਨਾ ਹੈ?
ਦੇਖੋ ਦੇਖੋ, ਇੱਕ ਤਾਂ ਜਿਹੜੇ ਕਿਸਾਨ ਸ਼ਹੀਦ ਹੋਏ ਆ ਪਹਿਲਾਂ 700, ਉਹਨਾਂ ਨੂੰ ਇਹ ਮੁਆਵਜ਼ਾ ਦੇ ਸਕਦੇ ਆ, ਤੁਰੰਤ ਦੇ ਸਕਦੇ ਆ, ਤੇ ਜਿਹੜੇ ਕੇਸ ਉਹਨਾਂ ਦੇ ਪੈਂਡਿੰਗ ਪਏ ਆ ਉਹ ਵਾਪਸ ਲੈ ਸਕਦੇ ਆ। ਤੇ ਦੂਜਾ ਜਿਹੜਾ ਲਖੀਮਪੁਰ ਵਾਲਾ ਕੇਸ ਆ ਉਹਨੂੰ ਸੋਲਵ ਕਰ ਸਕਦੇ ਆ, ਉਹਨਾਂ ਨੂੰ ਬਰਾਬਰ ਮੁਆਵਜ਼ਾ ਤੇ ਬਕਾਇਦਾ ਬਣਦੀ ਸਜ਼ਾ ਦਵਾ ਸਕਦੇ ਆ। ਤੇ ਜਿਹੜੀ MSP ਦੀ ਗੱਲ ਆ, ਇਹਨੂੰ ਇੱਕ ਕੈਬਨਿਟ ਦੇ ਵਿੱਚ ਲਿਆ ਸਕਦੇ ਆ, ਕੈਬਨਿਟ 'ਚ ਕਲੀਅਰ ਕਰ ਸਕਦੇ ਆ, ਆਰਡੀਨੈਂਸ ਲਿਆ ਸਕਦੇ ਆ, ਬਾਅਦ 'ਚ ਕਰ ਸਕਦੇ ਆ, ਸਭ ਕੁਝ ਕਰ ਸਕਦੇ ਆ। ਕੋਈ ਇਹ ਜਿਹੜੇ ਪੇਚਾ ਫਸਾ ਰਹੇ ਆ ਨਾ, ਇਹ ਇੱਕ ਮਿੱਠੀ ਗੋਲੀ ਦੇਣ ਵਾਲਾ ਕੰਮ ਹੁੰਦਾ ਹੈ, ਤੇ ਇਹ 'ਚ ਪੇਚਾ ਪੁੱਚੇ ਵਾਲੀ ਕੋਈ ਗੱਲ ਨਹੀਂ ਹੈਗੀ। ਸਾਰੇ ਕੰਮ ਹੋ ਸਕਦੇ ਆ ਜੇ ਕਰਨਾ ਚਾਹਣ। ਜੇ ਕਰਨਾ ਚਾਹਣ ਤਾਂ ਮੁਮਕਿਨ ਆ, ਜੇ ਨਹੀਂ ਕਰਨਾ ਚਾਹਣ ਤਾਂ ਫਿਰ ਅਗਲੇ ਸਾਲ ਉਹ ਜਿਵੇਂ ਹਰ ਸਰਕਾਰਾਂ ਕਰਦੀਆਂ ਹੁੰਦੀਆਂ, ਉਹ ਤਾਂ ਫਿਰ ਇੱਕ ਟਰਕਾਲੋਜੀ ਵਾਲਾ ਕੰਮ ਹੋ ਜਾਂਦਾ। ਪਰ ਕਿਸਾਨਾਂ ਨੂੰ ਸਮਝਦਾਰੀ ਤੋਂ ਹੁਣ ਮੌਕਾ ਹੈ, ਜੇ ਉਹਨਾਂ ਨੇ ਸਟੈਪ ਚੱਕਿਆ ਤਾਂ ਉਹਨਾਂ ਨੂੰ ਪਿੱਛੇ ਨਹੀਂ ਹਟਣਾ ਚਾਹੀਦਾ, ਤੇ ਹੁਣ ਪੰਜਾਬ ਨੂੰ ਵੀ ਉਹਨਾਂ ਦਾ ਸਾਥ ਦੇਣ ਦੀ ਲੋੜ ਆ।
ਵੈਸੇ ਇੱਕ ਦਿਨ ਤਾਂ ਸੰਘਰਸ਼ ਕਿਸਾਨਾਂ ਦਾ ਲੇਟ ਹੀ ਆ, 13 ਤਰੀਕ ਨੂੰ ਜੰਤਰ ਮੰਤਰ ਤੇ ਪਹੁੰਚਣਾ ਸੀ, ਪਰ ਅਜੇ ਪੰਜਾਬ ਦੇ ਵਿੱਚ ਹੀ ਨੇ ਕਿਸਾਨ ਤੇ ਉਹਦੇ ਮੀਟਿੰਗਾਂ ਦਾ ਦੌਰ ਜਾਰੀ ਆ। ਇਹ ਸੰਭਵ ਨਹੀਂ ਕਿ ਇੱਕ ਦਿਨ ਦੇ ਵਿੱਚ ਜੰਤਰ ਮੰਤਰ ਤੇ ਪਹੁੰਚਿਆ ਜਾਵੇ ਜੇ ਕੱਲ ਸਵੇਰੇ ਚੱਲਣਗੇ, ਕਿਉਂਕਿ ਰੋਕਾਂ ਟੋਕਾਂ ਬਹੁਤ ਜ਼ਿਆਦਾ ਨੇ। ਤੇ ਕੀ ਲੱਗਦਾ ਕਿ ਕਿਸਾਨਾਂ ਨੂੰ ਥੋੜਾ ਜਿਹਾ ਜਾਣਬੁੱਝ ਕੇ ਲੇਟ ਕਰਾਇਆ ਜਾ ਰਿਹਾ ਮੂਵਮੈਂਟ ਤੋਂ, ਸੰਘਰਸ਼ ਤੋਂ? ਕੇਂਦਰ ਸਰਕਾਰ ਦੀ ਕੋਈ ਚਾਲ ਹੈ?
ਕਿਸਾਨਾਂ ਦੀ ਪੂਰੀ ਤਿਆਰੀ ਆ। ਫਤਿਹਗੜ੍ਹ ਸਾਹਿਬ ਮੈਂ ਦੇਖਿਆ ਕਿਸਾਨ ਬਹੁਤ ਜ਼ਿਆਦਾ ਪਹੁੰਚ ਚੁੱਕੇ ਨੇ ਤੇ ਉਹਨਾਂ ਨੇ ਅਰਦਾਸ 'ਚ ਵੀ ਸ਼ਾਮਲ ਹੋ ਚੁੱਕੇ ਨੇ ਤੇ ਆਪਣੀ ਸਫਲਤਾ ਦੀ ਅਰਦਾਸ ਕਰ ਚੁੱਕੇ ਆ। ਤੇ ਪਹਿਲਾਂ ਵੀ ਜਿਹੜੀ ਕਿਸਾਨ ਮਜ਼ਦੂਰ ਜਿਹੜੀ ਸੰਘਰਸ਼ ਜਥੇਬੰਦੀ ਆ, ਉਹ ਅਕਾਲ ਤਖਤ ਸਾਹਿਬ ਤੋਂ ਅਰਦਾਸ ਕਰਕੇ ਉਹਨਾਂ ਦੀਆਂ ਟਰਾਲੀਆਂ ਕੂਚ ਕਰ ਚੁੱਕੀਆਂ ਇੱਧਰ ਨੂੰ, ਤੇ ਬਹੁਤ ਸਾਰੀਆਂ ਪਹੁੰਚ ਗਈਆਂ, ਬਹੁਤ ਸਾਰੀਆਂ ਪਹੁੰਚ ਰਹੀਆਂ। ਤੇ ਇਹ 13 ਤਰੀਕ ਨੂੰ ਇਹਨਾਂ ਨੇ ਉਰੇ ਤੋਂ 13 ਤਰੀਕ ਤੋਂ ਇਹਨਾਂ ਨੇ ਕ੍ਰਾਸ ਕਰਨਾ ਸੀਗਾ, ਇਹਨਾਂ ਦਾ ਪ੍ਰੋਗਰਾਮ ਸੀਗਾ ਕੱਲ ਨੂੰ ਤੁਰਨ ਦਾ। ਇਹ ਕੱਲ ਨੂੰ ਕੀ ਹੁੰਦਾ ਤੇ ਖੁਦਾ ਨਾ ਖਾਸਤਾ ਕੱਲ ਨੂੰ ਕੋਈ ਗੜਬੜ ਹੋ ਜਾਂਦੀ ਆ ਉੱਥੇ, ਜੇ ਫੈਸਲਾ ਨਹੀਂ ਹੁੰਦਾ ਤਾਂ ਇਹ ਬਹੁਤ ਹੀ ਜਿਹੜਾ ਮਾਹੌਲ ਦੇ ਲਈ ਆਉਣ ਵਾਲੇ ਸਮੇਂ ਦੇ ਲਈ ਬੜਾ ਖਤਰਨਾਕ ਸਾਬਤ ਹੋਊਗਾ। ਤੇ ਦੂਜੇ ਪਾਸੇ ਜਿਹੜੀ ਬੈਰੀਕੇਡਿੰਗ ਕਰੀ ਆ, ਉਹਦੇ ਨਾਲ ਸਰਕਾਰ ਦੀਆਂ ਜਿਹੜੀ ਮਨਸ਼ਾ ਉਹ ਵੀ ਸਹੀ ਨਹੀਂ ਹੈਗੀ, ਕਿਉਂਕਿ ਸਰਕਾਰਾਂ ਦਾ ਆਪਾਂ ਨੂੰ ਪਤਾ ਇੱਕ ਡਿਕਟੇਟਰਸ਼ਿਪ ਵਾਲਾ ਜਿਹੜਾ ਇੱਕ ਮੈਟਰਨਿਟੀ ਬਣ ਚੁੱਕੀ ਆ, ਉਹਨੂੰ ਦੂਰ ਕਰਨ ਦੀ ਲੋੜ ਆ। ਤੇ ਇਸ ਮਸਲੇ ਦੇ ਵਿੱਚ ਹੁਣ ਉਸ ਪੜਾਅ ਤੇ ਆ ਵੀ ਕਿਸਾਨ ਪਿੱਛੇ ਵੀ ਨਹੀਂ ਹਟ ਸਕਦੇ। ਜੇ ਕਿਸਾਨਾਂ ਨੂੰ ਕੋਈ ਪ੍ਰਾਪਤੀ ਨਹੀਂ ਹੁੰਦੀ ਤਾਂ ਕਿਸਾਨ ਪਿੱਛੇ ਹਟਣ ਲਾਇਕ ਇਸ ਸਮੇਂ ਨਹੀਂ ਹੈ, ਕਿਉਂਕਿ ਮੌਕਾ ਵੀ ਹੁਣ ਇਹੀ ਆ, ਇਹੀ ਮੌਕਾ ਹੈ। ਪਹਿਲਾਂ ਵਾਲਾ ਇਹਨਾਂ ਨੇ ਖਿਜਾਤਾ, ਹੁਣ ਇਹਨਾਂ ਨੂੰ ਬਿਲਕੁਲ ਨਹੀਂ ਖਿਜਾਣਾ ਚਾਹੀਦਾ ਤੇ ਸਾਰਿਆਂ ਨੂੰ ਦਿਲੋਂ ਹਰ ਤਰ੍ਹਾਂ ਨਾਲ ਸਪੋਰਟ ਕਰਨੀ ਚਾਹੀਦੀ ਆ, ਤਾਂ ਜੋ ਜੇ ਕਿਸਾਨੀ ਬਚੂਗੀ ਤਾਂ ਪੰਜਾਬ ਬਚੂਗਾ, ਖਾਲੀ ਪੰਜਾਬ ਨਹੀਂ ਇੰਡੀਆ ਬਚੂਗਾ। ਕਿਉਂਕਿ ਕਿਸਾਨੀ ਤੇ ਹੀ ਦੁਕਾਨਦਾਰੀ ਡਿਪੈਂਡੈਂਟ, ਕਿਸਾਨੀ ਤੇ ਹੀ ਮੁਲਾਜ਼ਮ ਆ, ਕਿਸਾਨੀ ਦੀ ਸਰਕਾਰ ਆ, ਸਾਰਾ ਕੁਝ ਇਹ ਆ। ਤੇ ਜਿਹੜੀਆਂ ਇਹ ਰੋਕਾਂ ਲਾ ਰਹੀਆਂ, ਇਹਨਾਂ ਨਾਲ ਇੰਟਰਨੈਸ਼ਨਲ ਲੈਵਲ ਤੇ ਇਹਨਾਂ ਦੀ ਇਮੇਜ ਖਰਾਬ ਹੋ ਰਹੀ ਆ। ਪਹਿਲੀ ਵਾਰ ਆ ਵੀ ਸੜਕਾਂ ਤੇ ਜਿਹੜੀਆਂ 6-6 7-7 ਇੰਚ ਉੱਪਰਲੀਆਂ ਜਿਹੜੀਆਂ ਕਿੱਲਾਂ ਲਾ ਰਹੇ ਆ, ਜਿਹਦੇ ਨਾਲ ਇਹ ਕਿੰਨਾ ਜ਼ਿਆਦਾ ਇਹਨਾਂ ਦੀ ਇਮੇਜ ਕਿਸਾਨੀ ਪ੍ਰਤੀ ਦੁਨੀਆ ਦੇ ਭਰ ਦੇ ਵਿੱਚ ਵੀ ਇੱਕ ਪੰਜਾਬ ਨੂੰ ਇੱਕ ਘੇਰ ਲਿਆ, ਕਿਲਾਬੰਦੀ ਕਰ ਲਈ, ਪੰਜਾਬ ਦਾ ਚਾਰੇ ਪਾਸਿਓਂ ਘੇਰਾ ਪੈ ਚੁੱਕਿਆ। ਇਹ ਜਿਹੜੀਆਂ ਗੱਲਾਂ ਜਾ ਰਹੀਆਂ ਜਿਹੜੀਆਂ ਕਿ ਭਾਰਤ ਦੇ ਲਈ ਵੀ ਕੋਈ ਚੰਗੀ ਗੱਲ ਨਹੀਂ ਹੈ। ਇਹਨਾਂ ਨੂੰ ਅਕਲ ਤੋਂ ਕੰਮ ਲੈਣਾ ਚਾਹੀਦਾ ਤੇ ਆਪਣਾ ਦਿਮਾਗ ਦੀ ਵਰਤੋਂ ਕਰਕੇ ਕਿਸਾਨਾਂ ਦੇ ਨਾਲ ਇਹ ਮਸਲਾ ਸੌਰਟ ਆਊਟ ਕਰਕੇ ਨਿਬੇੜ ਲੈਣਾ ਚਾਹੀਦਾ, ਨਹੀਂ ਆਉਣ ਵਾਲੇ ਸਮੇਂ।
ਬਰਾੜ ਸਾਹਿਬ, ਹੁਣ ਆਪਾਂ ਕਰਦੇ ਹਾਂ ਪੰਜਾਬ ਦੀਆਂ ਜਿਹੜੀਆਂ ਸਿਆਸੀ ਪਾਰਟੀਆਂ ਨੇ ਉਹਨਾਂ ਦੀ ਭੂਮਿਕਾ ਦੀ। ਕਾਂਗਰਸ ਵੱਲੋਂ ਥੋੜਾ ਚੰਗਾ ਹੁੰਗਾਰਾ ਮਿਲਿਆ। ਪਹਿਲਾਂ ਸੁਖਪਾਲ ਖਹਿਰਾ ਨੇ ਕਿਹਾ ਸੀ, ਕਿਉਂਕਿ ਉਹ ਕੌਮੀ ਪੱਧਰ ਦੇ ਕਿਸਾਨ ਵਿੰਗ ਦੇ ਪ੍ਰਧਾਨ ਨੇ ਕਾਂਗਰਸ ਦੇ ਵਿੱਚ, ਉਹਨਾਂ ਨੇ ਕਿਹਾ ਸੀ ਕਿ ਕਿਸਾਨਾਂ ਨੂੰ ਜਾਣਾ ਚਾਹੀਦਾ। ਅੱਜ ਰਵਨੀਤ ਬਿੱਟੂ ਨੇ ਕਿਹਾ ਕਿ ਮੈਂ ਕਿਸਾਨੀ ਝੰਡਾ ਲਾ ਕੇ ਇਸ ਸੰਘਰਸ਼ ਦੇ ਵਿੱਚ ਜਾਵਾਂਗਾ, ਸਟੇਜ ਤੇ ਨਹੀਂ ਚੜਾਂਗਾ, ਕਿਸਾਨ ਹੋਣ ਦੇ ਨਾਤੇ ਹਮਾਇਤ ਕਰਾਂਗਾ। ਬਾਜਵਾ ਵੀ ਬੋਲਿਆ, ਪਰ ਅਕਾਲੀ ਦਲ ਵਾਲੇ ਇਸ ਵਾਰੀ ਫਿਰ ਝੁਕ ਗਏ ਨੇ, ਉਹਨਾਂ ਨੇ ਉਸ ਲੈਵਲ ਦਾ ਕੋਈ ਬਿਆਨ ਵੀ ਨਹੀਂ ਦਿੱਤਾ ਕਿਸਾਨਾਂ ਦੇ ਪੱਖ ਦੇ ਵਿੱਚ। ਕਾਂਗਰਸ ਦੇ ਰਹੀ ਹੈ, ਆਮ ਆਦਮੀ ਪਾਰਟੀ ਵੀ ਥੋੜਾ ਜਿਹਾ ਦਬਵੀਂ ਸੁਰ ਨਾਲ ਕਿਸਾਨਾਂ ਦੀ ਸਪੋਰਟ ਕਰ ਰਹੀ ਆ। ਕੀ ਲੱਗਦਾ ਕਿ ਸਿਆਸੀ ਪਾਰਟੀਆਂ ਇਸ ਵਾਰ ਫਿਰ ਕਿਸਾਨ ਮੁੱਦੇ ਤੇ ਮਾਰ ਖਾਣਗੀਆਂ?
ਦੇਖੋ, ਬਿਲਕੁਲ ਉਹ ਤਾਂ ਸਪਸ਼ਟ ਹੈ ਆ। ਦੇਖੋ, ਇਹ ਜਿਹੜੀ ਕਾਂਗਰਸ ਦੀ ਲਾਈਨ ਤਾਂ ਬਿਲਕੁਲ ਉਹਨਾਂ ਨੇ ਸਪਸ਼ਟ ਕਰਤੀ ਵੀ ਉਹਨਾਂ ਨੇ ਓਪਨ ਸਪੋਰਟ ਕਰਤੀ ਉਹਨਾਂ ਨੇ, ਸਹੀ ਹੈ ਇਹ ਗੱਲ, ਬਿਲਕੁਲ ਕਰੀ ਆ। ਪਰ ਇਹ ਵੀ ਜਿਹੜਾ ਜੇ ਹੁਣ ਪਿਛਲਾ ਇਤਿਹਾਸ ਜਿਵੇਂ ਮੈਂ ਤੁਹਾਨੂੰ ਦੱਸਿਆ, ਉਹਦੇ 'ਚ ਜੜ੍ਹਾਂ ਕਿੱਥੋਂ ਸਰਕਾਰ ਤੋਂ ਸ਼ੁਰੂ ਹੋਈਆਂ ਉਹ ਵੀ ਦੇਖਣਾ ਪਊਗਾ। ਤੇ ਦੂਜੇ ਪਾਸੇ ਅਕਾਲੀ ਦਲ ਦਾ ਜਿਹੜੀ ਦੁਵਿਧਾ ਸਾਹਮਣੇ ਆ ਰਹੀ ਹੈ, ਕਿਉਂਕਿ ਅਜੇ ਵੀ ਇਹਨਾਂ ਦੇ ਅੰਦਰੋਂ ਗਤੀ ਜਿਹੜੀ ਇਹਨਾਂ ਦੇ ਗੱਲਬਾਤ ਚੱਲਦੀ ਆ ਉਹ ਸਿਰੇ ਲੱਗਣੀ ਆ ਨਹੀਂ ਲੱਗਣੀ, ਪਰ ਅਜੇ ਵੀ ਇਹਨਾਂ ਨੂੰ ਆਸ ਲਾਈ ਬੈਠੇ ਆ ਵੀ ਕੋਈ ਅਸੀਂ ਇਸ ਤਰ੍ਹਾਂ ਦਾ ਬਿਆਨ ਨਾ ਦੇ ਵੀ ਸਾਡਾ ਜਿਹੜਾ ਮੁੱਖ ਪਾਰਟੀ ਨਾਰਾਜ਼ ਹੋ ਜਾਵੇ। ਅਜੇ ਵੀ ਇਹਨਾਂ ਦੀ ਕੁਰਸੀ ਪ੍ਰਾਪਤੀ ਕਰਨ ਦੇ ਗੱਠਜੋੜ 'ਚ ਉਹਦੇ 'ਚ ਉਹ ਉਸ ਪਾਸੇ ਦੁਵਿਧਾ 'ਚ ਆ। ਤੇ ਤੀਜੇ ਪਾਸੇ ਜਿਹੜੀ ਤੁਸੀਂ ਆਮ ਆਦਮੀ ਪਾਰਟੀ ਦੀ ਗੱਲ ਕਰ ਰਹੇ, ਆਮ ਆਦਮੀ ਪਾਰਟੀ ਜਿਹੜੀ ਕਿ ਕਿਸਾਨਾਂ ਦਾ ਹਮਦਰਦ ਹੋਣ ਦਾ ਨਾਟਕ ਕਰਦੀ ਆ, ਪਰ ਜਦੋਂ ਮੁਆਵਜ਼ੇ ਦੇਣ ਦੀ ਗੱਲ ਪੰਜਾਬ ਦੇ ਵਿੱਚ ਆਉਂਦੀ ਆ ਉੱਥੇ ਦੜ ਵੱਟ ਜਾਂਦੀ ਆ। ਬੜਾ ਜਿਹੜੇ ਕਹਿੰਦੇ ਸੀ ਮੁਰਗੀ ਦਾ ਵੀ ਦਊਂਗਾ, ਬੱਕਰੀ ਦਾ ਵੀ ਦਊਂਗਾ, ਫਲਾਣੇ ਦਾ ਦਊਂਗਾ, ਢਿਮਕਾ ਦਊਂਗਾ, ਕਿੰਨਿਆਂ ਕੁ ਨੂੰ ਮੁਆਵਜ਼ਾ ਮਿਲਿਆ, ਕਿੰਨਿਆਂ ਨੂੰ ਹੜ੍ਹਾਂ ਦਾ ਮਿਲ ਗਿਆ, ਕਿੰਨਿਆਂ ਨੂੰ ਫਸਲਾਂ ਦਾ ਮਿਲ ਗਿਆ। ਖੁਦ ਮੇਰੇ ਜਿਹੜੀਆਂ ਸਾਡੀਆਂ ਜਿਹੜੀਆਂ ਸਾਨੂੰ ਕਿਸੇ ਨੂੰ ਕੋਈ ਮੁਆਵਜ਼ਾ ਨਹੀਂ ਮਿਲਿਆ, ਇਹ ਬਿਲਕੁਲ ਸਪਸ਼ਟ ਆ। ਬਹੁਤ ਬਹੁਤ ਘੱਟ ਲੋਕ ਹੋਣਗੇ ਜਿਨ੍ਹਾਂ ਨੂੰ ਮਿਲਿਆ ਹੋਊਗਾ ਕਿਤੇ, ਪਰ ਮੇਰੇ ਹਿਸਾਬ ਦੇ ਵਿੱਚ 90% ਨੂੰ ਮੁਆਵਜ਼ਾ ਨਹੀਂ ਮਿਲਿਆ। ਤੇ ਦੂਜੇ ਪਾਸੇ ਇਹਨਾਂ ਨੂੰ ਇਸ ਕਰਕੇ ਇਹਨਾਂ ਨੂੰ ਐ ਵੀ ਇਹ ਜਿਹੜਾ ਉਰੇ ਨਾ ਗਲ ਪੈ ਜਾਵੇ, ਇਹ ਦਿੱਲੀ ਨੂੰ ਚਲੇ ਜਾਣ। ਤੇ ਜਿਹੜੀ MSP ਦੀ ਲੈਣ ਦੀਆਂ ਗੱਲਾਂ ਕਰਦੇ ਸੀਗੇ, ਸਾਡੀ ਸਰਕਾਰ ਬਣਾ ਦਿਓ, ਅਨਮੋਲ ਗਗਨਮਾਨ 5 ਮਿੰਟ 'ਚ ਦੇ ਦਾਂਗੇ, ਕੇਜਰੀਵਾਲ ਜੀ ਨੇ ਮੈਨੂੰ ਕਹਿ ਕੇ ਤੋਰਿਆ ਤੁਸੀਂ ਬਣਾਓ, ਸਬਜ਼ੀ ਵੀ ਦੇਵਾਂਗੇ, ਮੂੰਗੀ ਦੀ ਵੀ ਦੇ ਦਾਂਗੇ, ਫਲਾਣਾ ਦੇ ਦਾਂਗੇ, ਢਿਮਕਾ ਦੇ, ਉਹ ਸਾਰੀਆਂ ਗੱਲਾਂ ਉਹ ਇੱਕ ਕਾਮੇਡੀ ਬਣ ਕੇ ਰਹਿ ਗਈ। ਸੋ ਇਸ ਤਰ੍ਹਾਂ ਦੀਆਂ ਜਿਹੜੀਆਂ ਕਹਾਣੀਆਂ, ਇਹ ਜੁਮਲੇ ਵਾਲੀਆਂ ਗੱਲਾਂ ਕਰਦੇ ਆ, ਹਰੇਕ ਇਸ ਸਮੇਂ ਕਿਸਾਨਾਂ ਨੂੰ ਦਾਣਾ ਸਿੱਟ ਰਹੀ ਆ ਵੀ ਸਾਡੇ ਨਾਲ ਕਿਸਾਨ ਨਾਰਾਜ਼ ਨਾ ਹੋਣ, ਕਿ ਵੋਟਾਂ ਦਾ ਸਮਾਂ ਹੈ, ਉਹ ਚਾਹੁੰਦੇ ਵੀ ਉੱਧਰ ਚਲੇ ਜਾਣਾ, BJP ਨਾਲ ਪੰਗਾ ਪੈ ਜਾਵੇ। ਹਾਲਾਂਕਿ ਕਿਸਾਨਾਂ ਦੇ ਨਾਲ ਦਿਲੋਂ ਕੋਈ ਵੀ ਹਮਦਰਦ ਨਹੀਂ, ਸਾਰਿਆਂ ਦੀ ਸਰਕਾਰਾਂ ਰਹੀਆਂ, ਸਵਾਮੀਨਾਥਨ ਦੀ ਰਿਪੋਰਟ ਕਿਸੇ ਨੇ ਲਾਗੂ ਨਹੀਂ ਕੀਤੀ। ਆਮ ਆਦਮੀ ਪਾਰਟੀ ਵਾਲੇ ਵੀ ਕਹਿੰਦੇ ਸੀ ਅਸੀਂ ਲਾਗੂ ਕਰਾਂਗੇ, ਇਹਨਾਂ ਨੇ ਵੀ ਨਹੀਂ ਕਰੀ ਹੈਗੀ। ਇਹ ਕਹਿੰਦੇ ਸੀ ਦਿੱਲੀ ਇਹ ਦੇ ਰਹੇ ਆ, ਉਹ ਦੇ ਰਹੇ ਆ, ਉਰੇ ਕੱਖ ਨਹੀਂ ਕਰਿਆ ਤੇ ਮੁਆਵਜ਼ੇ ਤੱਕ ਨਹੀਂ ਦੇ। ਸੋ ਸਿਸਟਮ ਉੱਥੇ ਦਾ ਉੱਥੇ ਆ।
ਗੱਲ ਉਹੀ ਹੈ ਜਿਹੜੀ ਨਿਊ ਵਰਲਡ ਆਰਡਰ ਦੀ ਆ, ਨਿਊ ਵਰਲਡ ਆਰਡਰ ਦੀ ਆ, ਜਿਹੜਾ ਸਿਸਟਮ ਪਿੱਛੇ ਤੋਂ ਚੱਲ ਰਿਹਾ, ਜਿਹਦੇ ਕਰਕੇ ਹੀ ਫਰਾਂਸ ਦੇ ਕਿਸਾਨ ਵੀ ਸੰਘਰਸ਼ ਕਰ ਰਹੇ ਆ, ਜਰਮਨੀ ਦੇ ਵੀ ਕਰ ਰਹੇ ਆ, ਉਹ ਸਾਰਾ ਜਿਹੜਾ ਸਿਸਟਮ ਚੱਲ ਰਿਹਾ। ਤੇ ਉਹ ਸਿਸਟਮ ਨੂੰ ਨੱਥ ਪਾਉਣ ਦੀ ਜਿਹੜੀ ਮੈਂ ਤੁਹਾਨੂੰ ਬੋਲੀਵੀਆ ਦੀ ਕਹਾਣੀ ਸੁਣਾਈ ਸੀਗੀ ਪਹਿਲਾਂ, ਬੋਲੀਵੀਆ 'ਚ ਇਕੱਠੇ ਹੋਏ, ਫਿਰ 141 ਦੇਸ਼ਾਂ ਨੇ ਇਕੱਠੇ ਹੋ ਕੇ ਫਿਰ ਸਾਈਨ ਕਰੇ, ਗੱਲ ਉੱਥੇ ਦੀ ਉੱਥੇ ਆ। ਤੇ ਇਹਦੇ ਕਾਰਪੋਰੇਟ ਘਰਾਣਿਆਂ ਨੂੰ ਫਾਇਦਾ ਪਹੁੰਚਾਉਣ ਦੀ ਗੱਲ ਆ। ਕਾਰਪੋਰੇਟ ਘਰਾਣੇ ਆ ਜਿਹੜੇ ਖਾਸ ਤੌਰ ਤੇ ਭਾਰਤ ਦੇ ਵਿੱਚ ਅੰਬਾਨੀ ਤੇ ਅਡਾਨੀ, ਇਹਨਾਂ ਦੀ ਜਿਹੜੀ ਅੱਖ ਆ ਉਹ ਕਿਸਾਨਾਂ ਦੀ ਜ਼ਮੀਨ ਤੇ ਆ। ਜਿਹੜੇ ਐਕਸਪ੍ਰੈਸ ਵੇ ਬਣ ਰਹੇ ਆ, ਇਹ ਜਿੰਨੇ ਵੀ ਐਕਸਪ੍ਰੈਸ ਵੇ ਬਣ ਰਹੇ ਆ ਸੜਕਾਂ ਤੇ ਵੱਡੇ ਪੱਧਰ ਜਿਹੜੇ ਗੰਗਾ ਮਾਲਾ ਪ੍ਰੋਜੈਕਟ, ਫਲਾਣਾ ਪ੍ਰੋਜੈਕਟ, ਢਿਮਕਾ ਪ੍ਰੋਜੈਕਟ, ਇਹ ਸਾਰੇ ਪ੍ਰੋਜੈਕਟ ਉਹ ਸਕੀਮ ਦੇ ਤਹਿਤ ਹੋ ਰਹੇ ਆ ਜਿਨ੍ਹਾਂ ਦੇ ਤਹਿਤ ਜਿਹੜੀਆਂ ਜ਼ਮੀਨਾਂ ਕਿਸਾਨਾਂ ਦੀ ਤੇ ਅੱਖ ਆ ਵੀ ਇਹਨਾਂ ਦੇ ਰਾਹੀਂ ਅਰਬ ਕੰਟਰੀਆਂ ਦੇ ਨਾਲ, ਜਿਹੜੀ ਕਿਸੇ ਸਮੇਂ ਸਿਮਰਨਜੀਤ ਸਿੰਘ ਮਾਨ ਨੇ ਗੱਲ ਕਰੀ ਸੀ ਕਿ 1989 ਦੇ ਵਿੱਚ ਵੀ ਜਦ ਤੱਕ ਪੰਜਾਬ ਦੇ ਬਾਰਡਰ ਖੋਲ੍ਹ ਕੇ ਪੰਜਾਬ ਦਾ ਵਪਾਰ ਸ਼ੁਰੂ ਨਹੀਂ ਹੁੰਦਾ ਮੱਧ ਯੂਰਪ ਤੱਕ, ਈਰਾਨ ਰਾਹੀਂ, ਅਫਗਾਨਿਸਤਾਨ ਰਾਹੀਂ, ਪਾਕਿਸਤਾਨ ਰਾਹੀਂ, ਤਾਂ ਪੰਜਾਬ ਦੇ ਕਿਸਾਨਾਂ ਦਾ ਕੁਝ ਨਹੀਂ ਬਣ ਸਕਦਾ, ਪੰਜਾਬ ਦੇ ਵਪਾਰੀ ਦਾ ਕੁਝ ਨਹੀਂ ਬਣ ਸਕਦਾ। ਕਿਉਂਕਿ ਮਹਾਰਾਜਾ ਰਣਜੀਤ ਸਿੰਘ ਦੇ ਕਾਲ ਦੇ ਵਿੱਚ ਉਹਨਾਂ ਦੇ ਉਸ ਸਮੇਂ ਨੰਬਰ 1 ਤੇ ਜਾਣ ਦੇ ਕਾਰਨ ਇੱਕੋ ਸੀਗਾ, ਕਿਉਂਕਿ ਉਹਨਾਂ ਦਾ ਵਪਾਰ ਮੁਲਤਾਨ, ਈਰਾਨ, ਅਫਗਾਨਿਸਤਾਨ ਸਾਰਿਆਂ ਨਾਲ ਖੁੱਲ੍ਹਾ ਸੀਗਾ। ਤੇ ਅੱਜ ਸਾਡਾ ਵਪਾਰ ਬੰਦ ਆ, ਤੇ ਜਿਹਨੂੰ ਉਸ ਸਮੇਂ ਇਹਨਾਂ ਨੂੰ ਕਹਿੰਦੇ ਸੀਗੇ ਸਦਾਈ ਹੋ ਗਿਆ, ਇਹਨੂੰ ਪਾਕਿਸਤਾਨ ਚਲਾ ਜਾਣਾ ਚਾਹੀਦਾ। ਸੋ ਇਹ ਗੱਲਾਂ ਸੀਗੀਆਂ। ਮੇਰਾ ਕਹਿਣ ਦਾ ਭਾਵ ਆ, ਅੱਜ ਜਿਹੜੀਆਂ ਸੜਕਾਂ ਬਣ ਰਹੀਆਂ, ਸੜਕਾਂ ਜਿਹੜੀਆਂ ਬਣ ਰਹੀਆਂ ਉਸ ਵਪਾਰ ਨੂੰ ਖੋਲ੍ਹਣ ਲਈ ਬਣ ਰਹੀਆਂ। ਇਸ ਕਰਕੇ ਕਾਰਪੋਰੇਟ ਘਰਾਣਿਆਂ ਦੀ ਅੱਖ ਇਹ ਆ ਵੀ ਕਿਸਾਨਾਂ ਨੂੰ ਇੰਨਾ ਤੰਗ ਕਰ ਦਿੱਤਾ ਜਾਵੇ, ਇੰਨਾ ਕਮਜ਼ੋਰ ਕਰ ਦਿੱਤਾ ਜਾਵੇ ਵੀ ਇਹਨਾਂ ਦੀ ਕਿਸਾਨੀ ਸਾਡੇ ਹੱਥ ਜਾ ਜਾਵੇ। ਅਸੀਂ ਆਪਣੇ ਤਰੀਕੇ ਗਏ, ਜਿਵੇਂ ਅਮਰੀਕਾ ਦੇ ਵਿੱਚ ਐਲਨ ਮਸਕ ਵਰਗੇ ਵੱਡੇ ਵੱਡੇ ਜਿਹੜੇ ਹੈਗੇ ਖੇਤੀ ਕਰਦੇ ਆ, ਉਹ ਅਸੀਂ ਵੀ ਕਰੀਏ, ਵੀ ਅਸੀਂ ਇਹਨਾਂ ਨੂੰ ਕਰਿੰਦੇ ਬਣਾ ਲਈਏ, ਖੇਤੀ ਅਸੀਂ ਕਰੀਏ, ਪ੍ਰੋਡਕਟ ਅਸੀਂ ਕਰੀਏ, ਸਟੋਰ ਲਾਈਏ, ਸੜਕਾਂ ਦੇ ਆਲੇ ਦੁਆਲੇ ਜ਼ਮੀਨਾਂ ਵਿਕ ਰਹੀਆਂ। ਇਹ ਜਿਹੜੀਆਂ
ਠੀਕ ਹੈ ਬਰਾੜ ਸਾਹਿਬ, ਇਹ ਸਿਧਾਂਤਕ ਥੋੜਾ ਮਸਲਾ ਹੈ ਤੇ ਆਪਾਂ ਕਦੇ ਫਿਰ ਚਰਚਾ ਕਰਾਂਗੇ। ਫਿਲਹਾਲ ਕਿਸਾਨੀ ਮੁੱਦੇ ਤੇ ਆਪਣੀ ਗੱਲ ਕੰਪਲੀਟ ਹੋ ਗਈ ਆ, ਸ਼ੁਕਰੀਆ। ਸੋ ਇਹ ਸਨ ਉਪਜੀਤ ਸਿੰਘ ਬਰਾੜ, ਜੋ ਐਡਵੋਕੇਟ ਵੀ ਨੇ। ਇਹਨਾਂ ਨੇ ਸਪਸ਼ਟ ਕਿਹਾ ਕਿ ਕੇਂਦਰ ਸਰਕਾਰ ਕਿਸਾਨਾਂ ਨੂੰ ਲਾਰੇ ਤੇ ਲਾਰੇ ਲਗਾ ਰਹੀ ਹੈ, ਜਿਸ ਕਾਰਨ ਹੁਣ ਪਬਲਿਕ ਨੂੰ ਪਰੇਸ਼ਾਨੀ ਦਿੱਤੀ ਜਾ ਰਹੀ ਹੈ ਹਰਿਆਣਾ ਸਰਕਾਰ ਵੱਲੋਂ। ਸੋ ਸਰਕਾਰ ਨੂੰ ਚਾਹੀਦਾ ਕਿ ਕਿਸਾਨਾਂ ਦੇ ਜਿਹੜੇ ਮਸਲੇ ਨੇ ਗੰਭੀਰਤਾ ਨਾਲ ਵਿਚਾਰ ਕੇ ਉਹਨਾਂ ਦਾ ਹੱਲ ਲੱਭਿਆ ਜਾਵੇ ਤੇ ਸਿਆਸਤ ਘੱਟੋ ਘੱਟ ਨਾ ਕੀਤੀ ਜਾਵੇ ਕਿਸਾਨੀ ਮਸਲੇ ਤੇ, ਕਿਉਂਕਿ ਕਿਸਾਨ ਪੂਰੇ ਦੇਸ਼ ਦਾ ਢਿੱਡ ਭਰਦਾ ਹੈ। ਸੋ ਫਿਲਹਾਲ ਲਈ ਦਿਓ ਆਗਿਆ। ਸ਼ੁਕਰੀਆ ਬਰਾੜ ਸਾਹਿਬ।
ਧੰਨਵਾਦ।